ਬੇਹਿੰਮਤੇ ਹੁੰਦੇ ਨੇ ਜੋ ਸ਼ਿਕਵਾ ਕਰਨ ਮੁਕੱਦਰਾਂ ਦਾ, ਉੱਗਣ ਵਾਲੇ ਉੱਗ ਪੈਂਦੇ ਨੇ ਪਾੜ ਕੇ ਸੀਨਾ ਪੱਥਰਾਂ ਦਾ, ਉੱਗਣ ਵਾਲੇ ਉੱਗ ਪੈਂਦੇ ਨੇ ਪਾੜ ਕੇ ਸੀਨਾ ਪੱਥਰਾਂ ਦਾ। ਅ, ਵਿਦੇਸ਼ ਦੀ ਧਰਤੀ ਤੋਂ ਆ ਕੇ ਆਪਣੇ ਹੀ ਪੰਜਾਬ ਦੀ ਧਰਤੀ ਦੇ ਉੱਤੇ ਆਪਣੇ ਹੀ ਪਿੰਡ ਤੋਂ ਸ਼ੁਰੂ ਕੀਤੇ ਕਾਰੋਬਾਰ ਦੇ ਨਾਲ ਨੌਜਵਾਨਾਂ ਨੇ ਅੱਜ ਅਜਿਹੀ ਮਿਹਨਤ ਕੀਤੀ ਕਿ ਲੋਕ ਕਹਿ ਰਹੇ ਹਨ ਕਿ ਅਜਿਹੇ ਨੌਜਵਾਨ ਧੀਆਂ ਪੁੱਤ ਹਰੇਕ ਦੇ ਹੋਣ। ਲੱਗਦਾ ਤੁਹਾਡਾ ਪੈਸੇ ਦੇ ਲੈਣ ਦੇਣ 'ਚ ਕੋਈ ਚੱਕਰ ਪੈ ਜਾਵੇ?
ਨਹੀਂ ਨਹੀਂ, ਹਲੇ ਤੱਕ ਵੀ ਇਦਾਂ ਦੀ ਕੋਈ ਗੱਲਬਾਤ ਨਹੀਂ, ਜਿੰਨੀ ਬਸ ਪਰਿਵਾਰ ਦੋਨੇ ਸਹਿਮਤੀ ਨਾਲ ਹੀ ਚੱਲਦੇ ਆ ਵੀ ਕੋਈ ਇਦਾਂ ਦੀ ਕੋਈ ਗੱਲਬਾਤ ਨਹੀਂ।
ਹੂੰ ਹੂੰ ਨਾ ਉਹ ਕਦੋਂ ਲਈ ਤੁਸੀਂ?
ਪਹਿਲੀ ਮਸ਼ੀਨ ਅਸੀਂ ਲਈ ਸੀ ਦੋ ਹਜ਼ਾਰ ਅਠਾਰਾਂ ਦੇ ਵਿੱਚ।
ਹੂੰ ਯਾਦ ਕਰ ਲਾ, ਯਾਦ ਕਰ ਲਾ।
ਹਾਂ,
ਇੱਕੀ ਦੇ ਵਿੱਚ ਜੀ।
ਇੱਕੀ ਚ ਲਈ ਆ, ਸੋਚ ਲਾ ਅੱਜ ਵੀ।
ਇੱਕੀ ਸੀ, ਇੱਕੀ ਸੀ।
ਇਹ ਪੱਚੀ ਚੱਲਦਾ ਪਿਆ,
ਹਾਂਜੀ ਹਾਂਜੀ, ਨਹੀਂ ਨਹੀਂ, ਇੱਕੀ ਚ ਲਈ ਪਹਿਲੀ।
ਇੱਕੀ ਚ ਲਈ ਆ।
ਹਾਂ, ਅਠਾਰਾਂ ਮਾਡਲ।
ਬਾਹਰੋਂ ਕਿਹੜੇ ਸਾਲ ਚ ਆਏ ਸੀ?
ਬਾਹਰੋਂ ਅਸੀਂ ਆਏ ਸੀ, ਨਹੀਂ ਨਹੀਂ, ਉੱਨੀ ਚ ਆ ਗਏ ਸੀ।
ਹਾਂ, ਸੋਚ ਲਾ, ਉੱਨੀ ਇੱਕੀ ਦਾ ਫਰਕ ਆ।
ਆ ਜਦੋਂ ਉੱਨੀ ਦੇ ਵਿੱਚ ਆ ਕੇ, ਹਾਂ, ਉੱਨੀ ਚ ਲਈ।
ਉੱਨੀ ਚ ਉਹ ਕਹਿੰਦਾ ਇੱਕੀ ਚ ਆਏ ਆ।
ਯਾਰ ਕੱਟਦੇ ਯਾਰ ਇਹ ਮੈਂ ਇੱਕ ਨਹੀਂ ਨਹੀਂ, ਮੇਰੀ ਗੱਲ,
ਉਹ ਕੋਈ ਉਹ ਕੋਈ ਗੱਲ ਠੀਕ ਆ, ਠੀਕ ਆ, ਉੱਨੀ ਚ ਇੱਕੀ ਚ ਆਏ ਆ, ਇੱਕੀ ਚ ਆਏ ਆ।
ਇੱਕੀ ਇੱਕੀ।
ਮੇਰੇ ਮੇ- ਇੱਕ ਮਿੰਟ, ਅਹ ਮਾੜੀ ਇੱਕ ਬੰਦ।
ਕੋਈ ਨਹੀਂ, ਤੂੰ ਕਰ ਗੱਲ, ਕੋਈ ਨਹੀਂ, ਕੋਈ ਗੱਲ ਨਹੀਂ।
ਤੇ ਅਸੀਂ ਜਦੋਂ ਆ ਕੇ ਮਸ਼ੀਨ ਇੱਥੇ ਲਈ ਆ, ਇਹ ਇੱਕੀ ਦੇ ਵਿੱਚ ਹੀ ਲਈ ਆ, ਲੈ ਕੇ ਫੇਰ ਹੀ ਦੁਬਾਰਾ ਹੀ ਕੰਮ ਸ਼ੁਰੂ ਕੀਤਾ ਹੁਣ ਜੀ।
ਹਾਂ ਹਾਂ, ਮਤਲਬ ਇੱਕੀ ਚ ਇੱਕੀ ਚ ਮਸ਼ੀਨ ਲੈ ਲਈ ਸੀ ਆਪਾਂ।
ਹਾਂ,
ਬੇਹਿੰਮਤੇ ਹੁੰਦੇ ਨੇ ਜੋ ਸ਼ਿਕਵਾ ਕਰਨ ਮੁਕੱਦਰਾਂ ਦਾ, ਉੱਗਣ ਵਾਲੇ ਉੱਗ ਪੈਂਦੇ ਨੇ ਪਾੜ ਕੇ ਸੀਨਾ ਪੱਥਰਾਂ ਦਾ, ਉੱਗਣ ਵਾਲੇ ਉੱਗ ਪੈਂਦੇ ਨੇ ਪਾੜ ਕੇ ਸੀਨਾ ਪੱਥਰਾਂ ਦਾ। ਜੀ ਹਾਂ, ਅੱਜ ਇੱਕ ਅਜਿਹੀ ਸਟੋਰੀ ਦੇ ਨਾਲ ਤੁਹਾਨੂੰ ਰੂਬਰੂ ਕਰਾਉਣ ਜਾ ਰਹੇ ਹਾਂ ਜੋ ਕਿ ਵਿਦੇਸ਼ ਦੀ ਧਰਤੀ ਤੋਂ ਆ ਕੇ ਆਪਣੇ ਹੀ ਜਨਮੇ ਧਰਤੀ ਦੇ ਉੱਤੇ, ਆਪਣੇ ਹੀ ਪੰਜਾਬ ਦੀ ਧਰਤੀ ਦੇ ਉੱਤੇ, ਆਪਣੇ ਹੀ ਪਿੰਡ ਤੋਂ ਸ਼ੁਰੂ ਕੀਤੇ ਕਾਰੋਬਾਰ ਦੇ ਨਾਲ ਨੌਜਵਾਨਾਂ ਨੇ ਅੱਜ ਅਜਿਹੀ ਮਿਹਨਤ ਕੀਤੀ ਕਿ ਲੋਕ ਕਹਿ ਰਹੇ ਹਨ ਕਿ ਅਜਿਹੇ ਨੌਜਵਾਨ ਧੀਆਂ ਪੁੱਤ ਹਰੇਕ ਦੇ ਹੋਣ। ਸੋ ਆਪਾਂ ਸਾਰੀ ਗੱਲਬਾਤ ਕਰਾਂਗੇ ਉਹਨਾਂ ਨੌਜਵਾਨਾਂ ਦੇ ਨਾਲ ਕਿ ਉਹਨਾਂ ਨੇ ਵਿਦੇਸ਼ ਦੀ ਧਰਤੀ ਨੂੰ ਆਖਿਰਕਾਰ ਬਾਏ ਬਾਏ ਕਹਿ ਕੇ ਪੰਜਾਬ ਦੀ ਧਰਤੀ ਦੇ ਉੱਤੇ ਆਪਣਾ ਕਾਰੋਬਾਰ ਕਰਨ ਦਾ ਮਨ ਕਿਵੇਂ ਬਣਾਇਆ, ਅਤੇ ਨਾਲ ਦੀ ਨਾਲ ਗੱਲਬਾਤ ਕਰਾਂਗੇ ਉਹਨਾਂ ਦੇ ਨਾਲ ਕਿ ਇਹ ਸਫ਼ਰ ਉਹਨਾਂ ਨੇ ਕਦੋਂ ਸ਼ੁਰੂ ਕੀਤਾ ਅਤੇ ਵਿਦੇਸ਼ ਦੀ ਧਰਤੀ ਤੋਂ ਕਦੋਂ ਇੱਥੇ ਪੰਜਾਬ ਦੇ ਵਿੱਚ ਆਏ। ਆਪਾਂ ਗੱਲਬਾਤ ਕਰਾਂਗੇ। ਬਾਈ ਜੀ ਆਜੋ ਇੱਧਰ, ਗੱਲਬਾਤ ਕਰਾਂਗੇ ਨੌਜਵਾਨਾਂ ਦੇ ਨਾਲ। ਸਤਿ ਸ਼੍ਰੀ ਅਕਾਲ ਬਾਈ ਜੀ, ਕੀ ਨਾਮ ਆ?
ਸਤਨਾਮ ਸਿੰਘ।
ਕੈਮਰੇ ਲਈ ਮੂੰਹ ਕਰ ਲਿਓ। ਸਤਨਾਮ ਸਿੰਘ, ਹੋਰ ਠੀਕ ਠਾਕ ਹੋ?
ਹਾਂਜੀ। ਹਾਂਜੀ ਵਧੀਆ, ਤੁਸੀਂ ਦੱਸੋ ਜੀ।
ਆਪਣਾ ਬਾਈ ਜੀ ਸਤਿ ਸ਼੍ਰੀ ਅਕਾਲ, ਕੀ ਨਾਮ?
ਅਹ ਸਤਿ ਸ਼੍ਰੀ ਅਕਾਲ ਬਾਈ ਜੀ। ਮੈਂ ਆਪਣਾ ਨਾਮ ਬਾਵਾ ਜੀ।
ਬਾਬਾ ਜੀ। ਬਾਬਾ ਜੀ ਠੀਕ ਠਾਕ ਹੋ?
ਅਹ ਵਧੀਆ ਜੀ, ਵਧੀਆ, ਜਮਾਂ ਸੈੱਟ ਹੈ, ਠੀਕ ਵਧੀਆ, ਕਿਰਪਾ ਮਹਾਰਾਜ।
ਸਿਹਤਾਂ ਕਿਵੇਂ ਆ? ਚੜ੍ਹਦੀ ਕਲਾ। ਜੇ ਆਪਾਂ ਹੁਣ ਗੱਲਬਾਤ ਕਰਾਂਗੇ, ਇਹ ਉਹ ਦੋ ਨੌਜਵਾਨ ਨੇ ਜਿਨ੍ਹਾਂ ਨੇ ਵਿਦੇਸ਼ ਦੇ ਵਿੱਚ ਆਪਣੇ ਗਿਆਰਾਂ ਗਿਆਰਾਂ ਬਾਰਾਂ ਬਾਰਾਂ ਸਾਲ ਜਿਹੜੇ ਲਾ ਕੇ ਮਿਹਨਤ ਕੀਤੀ, ਦਿਨ ਰਾਤ ਇੱਕ ਕੀਤਾ, ਆਪਣੇ ਮਾਪਿਆਂ ਨੂੰ ਇੱਥੇ ਸੁੱਖ ਦਾ ਜਿਹੜਾ ਸਾਹ ਦਵਾਇਆ ਅਤੇ ਉਸ ਦੇ ਨਾਲ ਨਾਲ ਬਾਰਾਂ ਕੁ ਸਾਲ ਮਿਹਨਤ ਕਰਕੇ ਇਹਨਾਂ ਨੇ ਇਹ ਨਹੀਂ ਸੋਚਿਆ ਕਿ ਅਸੀਂ ਅੱਗੇ ਦੀ ਮੰਜ਼ਿਲ ਵੱਲ ਨੂੰ ਵਧੀਏ। ਅੱਗੇ ਦੀ ਮੰਜ਼ਿਲ ਵੱਲ ਨੂੰ ਵਧਣ ਦਾ ਮਤਲਬ ਮੇਰਾ ਕਹਿਣ ਦਾ ਇਹ ਨਹੀਂ ਕਿ ਉਹ ਕਿਤੇ ਹੋਰ ਜਾਂ ਆਪਣੇ ਕਾਰੋਬਾਰ ਦੇ ਵਿੱਚ ਵਾਧਾ ਕਰਦੇ, ਪਰ ਨਹੀਂ, ਉਹਨਾਂ ਨੇ ਇਹ ਨਹੀਂ ਸੋਚਿਆ ਕਿ ਅਸੀਂ ਇਸ ਧਰਤੀ ਤੋਂ ਹੋਰ ਵਿਦੇਸ਼ ਦੀ ਧਰਤੀ ਤੇ ਜਾਈਏ। ਉਹਨਾਂ ਨੇ ਸੋਚਿਆ ਕਿ ਇੱਥੇ ਮਿਹਨਤ ਬਹੁਤ ਜ਼ਿਆਦਾ ਕਰ ਲਈ ਆ, ਹੁਣ ਅਸੀਂ ਆਪਣੇ ਵਤਨ ਨੂੰ ਪਰਤ ਕੇ ਉੱਥੇ ਜਾ ਕੇ ਚੰਗਾ ਕਾਰੋਬਾਰ ਸ਼ੁਰੂ ਕਰੀਏ। ਗੱਲਬਾਤ ਕਰਾਂਗੇ ਬਾਈ ਜੀ, ਉੱਥੇ ਤੁਸੀਂ ਗਿਆਰਾਂ ਬਾਰਾਂ ਸਾਲ ਕੰਮ ਕੀਤੇ ਹੈ, ਕੀ ਕਾਰੋਬਾਰ ਕਰਦੇ ਸੀ?
ਉੱਥੇ ਵੀ ਆਪਣਾ ਜੇਸੀਬੀ ਦਾ ਕੰਮ ਹੀ ਸੀਗਾ ਜੀ, ਤੇ ਤਕਰੀਬਨ ਗਿਆਰਾਂ ਤੇ ਬਾਰਾਂ ਦੇ ਵਿੱਚ ਵਿੱਚ ਉੱਥੇ ਲਾ ਕੇ ਆਏ, ਤੇ ਫਿਰ ਇੱਥੇ ਆ ਕੇ ਆਪਦਾ ਸੋਚਿਆ ਸੀ, ਫਿਰ ਸੋਚ ਕੇ ਬਾਹਰੋਂ ਹੀ ਆਏ ਸੀ ਅਸੀਂ ਦੋਨੇ ਜਾਣੇ।
ਗਿਆਰਾਂ ਦਸ ਗਿਆਰਾਂ ਸਾਲ ਉੱਥੇ। ਹਾਂ। ਹੂੰ, ਕਿਹੜੀ ਕੰਟਰੀ ਦੇ ਵਿੱਚ ਕਿੱਥੇ ਸੀ ਕਿਹੜੇ?
ਤੇ ਮੈਂ ਬਹਿਰੀਨ ਦੇ ਵਿੱਚ ਸੀਗਾ, ਤੇ ਮੈਂ ਉੱਥੇ ਤਕਰੀਬਨ ਗਿਆਰਾਂ ਤੋਂ ਬਾਰਾਂ ਦੇ ਵਿੱਚ ਵਿੱਚ ਲਾ ਕੇ ਆਇਆ ਜੀ।
ਅੱਛਾ, ਕਿੰਨੇ ਸਾਲ ਕੀਤੇ? ਗਿਆਰਾਂ ਤੋਂ ਬਾਰਾਂ ਸਾਲ, ਠੀਕ ਹੈ।
ਹਾਂਜੀ ਹਾਂਜੀ। ਤੇ ਉਸ ਤੋਂ ਬਾਅਦ ਅਸੀਂ ਉੱਥੇ ਹੀ ਸੋਚ ਸੋਚ ਲਈ ਸੀ ਕਿ ਬਾਹਰ ਜਾ ਇੱਥੋਂ ਜਾਣਾ ਵਾ, ਇੰਡੀਆ ਜਾ ਕੇ ਆਪਣਾ ਹੀ ਕੰਮ ਕਰਨਾ ਵਾ।
ਹੂੰ, ਅੱਛਾ, ਮਤਲਬ ਕਿ ਉੱਥੇ ਰਹਿ ਕਰਕੇ ਆਏ ਸੀਗੇ।
ਰਹਿ ਕਰਕੇ ਆਏ ਸੀ ਦੋਨੇ।
ਠੀਕ ਹੈ, ਠੀਕ ਹੈ। ਸਤਨਾਮ, ਤੁਸੀਂ ਕਿੰਨੇ ਸਾਲ ਲਾਏ ਬਾਹਰ?
ਮੈਂ ਤਕਰੀਬਨ ਮੈਂ ਵੀ ਦਸ ਗਿਆਰਾਂ ਦੇ ਨੇੜੇ ਹੀ ਲਗਾ ਕੇ ਆਇਆ।
ਦਸ ਗਿਆਰਾਂ ਸਾਲ ਲਾਏ।
ਹਾਂਜੀ।
ਤੁਸੀਂ ਬਹਿਰੀਨ ਸੀ?
ਨਹੀਂ, ਮੈਂ ਦੁਬਈ ਸੀਗਾ ਜੀ।
ਅੱਛਾ, ਅਲੱਗ-ਅਲੱਗ ਸੀਗੇ ਤੁਸੀਂ, ਮੈਂ ਤਾਂ ਕਿਹਾ ਇਕੱਠੇ ਸੀ ਤੁਸੀਂ ਕਿਤੇ ਉੱਥੇ।
ਹਾਂ, ਅਲੱਗ ਅਲੱਗ। ਨਹੀਂ ਨਹੀਂ, ਅਲੱਗ ਅਲੱਗ ਸੀ।
ਅੱਛਾ, ਅਲੱਗ-ਅਲੱਗ। ਤੁਸੀਂ ਵੀ ਉੱਥੇ ਜੇਸੀਬੀ ਦਾ
ਹਾਂਜੀ, ਮੈਂ ਹਾਂਜੀ ਜੇਸੀਬੀ ਦਾ ਸੇਮ ਹੀ।
ਗਿਆਰਾਂ ਸਾਲ ਲਾਏ ਤੁਸੀਂ, ਤੇ ਉੱਥੇ ਫਿਰ ਫੋਨ ਤੇ ਰਾਬਤਾ ਕਾਇਮ ਹੁੰਦਾ ਰਹਿੰਦਾ ਸੀ?
ਗਿਆਰਾਂ ਸਾਲ ਲੱਗ ਗਏ। ਹਾਂ, ਫੋਨ ਤੇ ਗੱਲਬਾਤ ਹੁੰਦੀ ਰਹਿੰਦੀ ਸੀ। ਫਿਰ ਇੱਕ ਦਿਨ ਅਸੀਂ ਆਪਸ 'ਚ ਗੱਲ ਕੀਤੀ ਤੇ ਸੋਚਿਆ ਵੀ ਕਿਉਂ ਨਾ ਆਪਦਾ ਕੰਮਕਾਰ ਸ਼ੁਰੂ ਕੀਤਾ ਜਾਵੇ।
ਹੂੰ,
ਫਿਰ ਬਸ ਉੱਥੋਂ ਪਲੈਨਿੰਗ ਬਣੀ, ਫਿਰ ਅਸੀਂ ਦੋਨੇ ਜਣੇ ਉੱਥੋਂ ਬਾਏ ਬਾਏ ਕਹਿ ਕੇ ਆ ਗਏ।
ਅੱਛਾ, ਮਤਲਬ ਕਿ ਸੋਚ ਹੀ ਲਿਆ ਵੀ ਅੱਜ ਤੋਂ ਬਾਅਦ ਆਉਣਾ ਹੀ ਨਹੀਂ।
ਹਾਂਜੀ, ਸੋਚ ਲਿਆ ਨਹੀਂ ਆਉਣਾ ਨਹੀਂ ਬਸ।
ਠੀਕ ਹੈ। ਤੇ ਫਿਰ ਜਿਹੜੀ ਪਲੈਨਿੰਗ ਹੋਈ ਸੀ ਜੇਸੀਬੀ ਲੈਣ ਦੀ ਜਾਂ ਇੱਥੇ ਕਾਰੋਬਾਰ ਚਲਾਉਣ ਦੀ, ਉਹ ਇੱਥੇ ਆ ਕੇ ਹੋਈ ਜਾਂ ਉੱਥੋਂ ਕਰਕੇ ਹੈ?
ਨਹੀਂ, ਉੱਥੋਂ ਕਰਕੇ ਆਏ ਸੀਗੇ ਜੀ।
ਉੱਥੋਂ ਕਰਕੇ ਆਏ ਸੀ।
ਹਾਂਜੀ ਹਾਂਜੀ।
ਹੂੰ, ਜਿੱਦਾਂ ਬਾਈ ਤੁਸੀਂ ਉੱਥੋਂ ਪਲੈਨਿੰਗ ਕਰਕੇ ਸਾਰੀ ਆਏ ਸੀ ਮਸ਼ੀਨ ਦੀ, ਵੀ ਇੱਥੇ ਪਰਿਵਾਰ ਨਾਲ ਗੱਲਬਾਤ ਹੋ ਗਈ ਸੀ ਸਾਰੀ?
ਹਾਂਜੀ ਹਾਂਜੀ। ਪਰਿਵਾਰ ਨਾਲ ਵੀ ਸਾਰੀ ਗੱਲਬਾਤ ਹੋਈ ਸੀਗੀ, ਤੇ ਫਿਰ ਉਸ ਤੋਂ ਬਾਅਦ ਵੀ ਜਿੱਦਾਂ ਇਹ ਸੀਗਾ ਵੀ ਇੱਥੇ ਆ ਕੇ ਜ਼ੀਰੋ ਤੋਂ ਸ- ਕੰਮ ਕਿੱਥੋਂ ਸ਼ੁਰੂ ਕਰਨਾ, ਕਿਵੇਂ ਕਰਨਾ, ਉਹ ਸਭ ਤੋਂ ਵੱਡਾ ਉਹ ਕੰਮ ਸੀ।
ਹੂੰ ਹੂੰ
ਤੇ ਉਹੀ ਸਾਡੇ ਲਈ ਟਾਰਗੇਟ ਸੀਗਾ ਵੀ ਇਹ ਕਿੱਥੋਂ ਕਰਨਾ ਵਾ।
ਹੂੰ
ਫਿਰ ਫਸਟ ਮਸ਼ੀਨ ਜਦੋਂ ਅਸੀਂ ਲਈ, ਇੱਥੋਂ ਗਏ ਅਸੀਂ ਨਵਾਂ ਸ਼ਹਿਰ ਗਏ ਸੀ ਫਸਟ।
ਹੂੰ ਓਕੇ।
ਹਾਂਜੀ ਹਾਂਜੀ, ਤੇ ਉੱਥੋਂ ਕੰਮ ਸ਼ੁਰੂ ਕਰਦੇ ਕਰਦੇ ਤੇ ਜਾਣੀ ਕਿ ਖੁਦ ਹੁਣ ਆਪਾਂ ਪਿੰਡ ਦੇ ਵਿੱਚ ਹੀ ਆਪਦਾ ਕੰਮ ਸ਼ੁਰੂ ਕੀਤਾ ਹੋਇਆ।
ਹੂੰ ਹੂੰ ਕੰਮ ਕੀਤਾ।
ਹਾਂਜੀ ਹਾਂਜੀ।
ਇਹ ਇਹਦੇ ਨਾਲ ਮੈਂ ਤੁਹਾਨੂੰ ਇੱਕ ਗੱਲ ਹੋਰ ਪੁੱਛਣੀ ਚਾਹੁੰਦਾ, ਜਿਵੇਂ ਤੁਸੀਂ ਕਿਹਾ ਕਿ ਅਸੀਂ ਬਾਹਰੋਂ ਆ ਕੇ ਜਿਹੜੀ ਇੱਥੇ ਆ ਕੇ ਰਾਏ ਕੀਤੀ, ਉਹ ਰਾਏ ਉੱਥੋਂ ਹੀ ਤੁਸੀਂ ਦੋਨੇ ਜਣੇ ਕਰਕੇ ਆਏ ਸੀ,
ਹਾਂ
ਹਾਂਜੀ ਹਾਂਜੀ।
ਕਿ ਪਰਿਵਾਰਾਂ ਨਾਲ ਗੱਲਬਾਤ ਹੋਈ ਸੀ ਕਿ ਤੁਹਾਡੀ ਕਿ ਅਸੀਂ ਆਹ ਕੰਮ ਕਰਨਾ ਇੱਥੇ ਆ ਕੇ? ਸਤਨਾਮ।
ਹਾਂਜੀ, ਪਰਿਵਾਰਾਂ ਨਾਲ ਗੱਲ ਹੋਈ ਸੀਗੀ ਜੀ। ਉਹ ਕਹਿੰਦੇ ਵੀ ਦੇਖ ਲਓ ਜਿਵੇਂ ਤੁਹਾਨੂੰ ਠੀਕ ਲੱਗਦਾ, ਵੀ ਸਾਡਾ ਸਹਿਯੋਗ ਤੁਹਾਡੇ ਨਾਲ ਆ ਪੂਰਾ।
ਹੂੰ ਕਦੇ ਇਹ ਤਾਂ ਨਹੀਂ ਕਿਹਾ ਉਹਨਾਂ ਨੇ ਕਿ ਤੁਸੀਂ ਹੁਣ ਦੋਨੇ ਕਾਰੋਬਾਰ ਇਕੱਠੇ ਕਰਨ ਲੱਗੇ, ਕੱਲ ਨੂੰ ਇਹ ਕਾਰੋਬਾਰ ਵੱਡਾ ਵੀ ਹੋ ਸਕਦਾ, ਤੁਹਾਡਾ ਪੈਸੇ ਦੇ ਲੈਣ ਦੇਣ 'ਚ ਕੋਈ ਚੱਕਰ ਪੈ ਜਾਵੇ?
ਨਹੀਂ ਨਹੀਂ, ਹਾਲੇ ਤੱਕ ਵੀ ਇਦਾਂ ਦੀ ਕੋਈ ਗੱਲਬਾਤ ਨਹੀਂ, ਜਿੰਨੀ ਬਸ ਪਰਿਵਾਰ ਦੋਨੇ ਸਹਿਮਤੀ ਨਾਲ ਹੀ ਚੱਲਦੇ ਆ, ਵੀ ਕੋਈ ਇਦਾਂ ਦੀ ਕੋਈ ਗੱਲਬਾਤ ਨਹੀਂ।
ਹੂੰ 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 ਠੀਕ ਚੱਲਦਾ ਰਿਹਾ ਮਤਲਬ ਕਿ ਜਦੋਂ ਮਸ਼ੀਨ ਲੈਣ ਗਏ ਸੀ ਸਾਰੇ ਪਰਿਵਾਰ ਨਾਲ ਗੱਲਬਾਤ ਹੋਈ ਸੀਗੀ?
ਹਾਂ, ਜਮਾਂ ਜਮਾਂ ਸਹੀ ਹੈ। ਸਾਰੇ ਹਾਂਜੀ ਹਾਂਜੀ ਹਾਂਜੀ, ਫਾਦਰ ਸਾਹਿਬ ਨਾਲ ਗਏ ਸਾਡੇ ਤੇ ਸਾਰੀ ਗੱਲਬਾਤ ਉਹਨਾਂ ਨਾਲ ਕਰਕੇ ਹੀ ਅਸੀਂ ਪਲਾ- ਅੱਗੇ ਦਾ ਪ੍ਰੋਗਰਾਮ ਕੀਤਾ ਸੀ।
ਹੂੰ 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 ਹਾਂ, ਜਿੱਦਾਂ ਇਹਨੇ ਕਿਹਾ ਕਿ ਪਰਿਵਾਰਾਂ ਦੇ ਨਾਲ ਗੱਲਬਾਤ ਹੋਈ ਸੀ ਸਾਡੀ,
ਹਾਂਜੀ।
ਹਾਂਜੀ।
ਤੇ ਫਿਰ ਜਦੋਂ ਮਸ਼ੀਨ ਉੱਥੋਂ ਲੈ ਕੇ ਆਏ, ਜਿਹੜੀ ਪਹਿਲੀ ਮਸ਼ੀਨ ਆ ਉਹ ਕਦੋਂ ਲਈ ਤੁਸੀਂ?
ਪਹਿਲੀ ਮਸ਼ੀਨ ਅਸੀਂ ਲਈ ਸੀ ਦੋ ਹਜ਼ਾਰ ਅਠਾਰਾਂ ਦੇ ਵਿੱਚ।
ਹੂੰ
ਹਾਂ,
ਇੱਕੀ ਇੱਕੀ ਦੇ ਵਿੱਚ ਜੀ।
ਯਾਦ ਕਰ ਲਾ, ਯਾਦ ਕਰ ਲਾ। ਇੱਕੀ ਚ ਲਈ ਆ, ਸੋਚ ਲਾ ਅੱਜ ਵੀ।
ਹਾਂਜੀ, ਇੱਕੀ।
ਇੱਕੀ ਸੀ, ਇੱਕੀ ਸੀ।
ਤੇ ਪੱਚੀ ਚੱਲਦਾ ਪਿਆ,
ਹਾਂਜੀ ਹਾਂਜੀ।
ਨਹੀਂ ਨਹੀਂ, ਇੱਕੀ ਦੇ ਵਿੱਚ,
ਨਹੀਂ ਨਹੀਂ, ਇੱਕੀ ਚ ਲਈ ਪਹਿਲੀ।
ਇੱਕੀ ਚ ਲਈ ਆ।
ਹਾਂ, ਅਠਾਰਾਂ ਮਾਡਲ ਸੀ।
ਬਾਹਰੋਂ ਕਿਹੜੇ ਸੰਨ ਚ ਆਏ ਸੀ?
ਇੱਕੀ ਚ ਹੈ।
ਬਾਹਰੋਂ ਅਸੀਂ ਆਏ ਸੀ, ਨਹੀਂ ਨਹੀਂ, ਉੱਨੀ ਚ ਆ ਗਏ ਸੀ।
ਹਾਂ, ਸੋਚ ਲਾ, ਉੱਨੀ ਇੱਕੀ ਦਾ ਫਰਕ ਆ।
ਨਹੀਂ ਨਹੀਂ ਨਹੀਂ, ਇੱਕੀ ਚ ਆਏ,
ਹੈ
ਵੇਖ ਲਾ, ਉੱਨੀ ਇੱਕੀ ਦਾ ਫਰਕ ਲੱਗ ਜਾਣਾ।
ਇੱਕੀ ਚ ਆਏ। ਹਾਂਜੀ, ਮੈਂ ਫਰਵਰੀ ਮਹੀਨੇ ਦੇ ਵਿੱਚ ਆਇਆ ਸੀਗਾ, ਇਹ ਮਾਰਚ ਅਪ੍ਰੈਲ ਦੇ ਵਿੱਚ ਆਇਆ ਸੀ।
ਹਾਂ, ਅੱਛਾ।
ਹਾਂਜੀ,
ਮਸ਼ੀਨ
ਕੱਟ ਕੱਟ ਕੇ ਕੱਟ ਕੇ।
ਨਹੀਂ ਨਹੀਂ, ਮਸ਼ੀਨ ਕੱਟਣੀ ਆਈ ਚੱਲੂਗੀ।
ਲਈ ਆ ਮਸ਼ੀਨ ਅਸੀਂ ਲਈ ਆ ਜਦੋਂ ਉੱਨੀ ਦੇ ਵਿੱਚ ਆ ਕੇ।
ਮਸ਼ੀਨ ਕਿਵੇਂ ਕਦੋਂ ਲਈ ਆ? ਉੱਨੀ ਚ।
ਹਾਂ, ਉੱਨੀ ਚ ਲਈ।
ਉਹ ਕਹਿੰਦਾ ਇੱਕੀ ਚ ਆਏ ਆ।
ਤੇ ਯਾਰ ਕੱਟਦੇ ਯਾਰ ਇਹ ਮੈਂ ਇੱਕ ਨਹੀਂ ਨਹੀਂ, ਮੇਰੀ ਗੱਲ,
ਉਹ ਕੋਈ ਉਹ ਕੋਈ ਗੱਲ ਠੀਕ ਆ, ਠੀਕ ਆ, ਉੱਨੀ ਚ ਇੱਕੀ ਚ ਆਏ ਆ, ਇੱਕੀ ਚ ਆਏ ਆ।
ਇੱਕੀ ਚ, ਇੱਕੀ
ਮੇਰੇ ਮੇ- ਇੱਕ ਮਿੰਟ, ਅਹ ਮਾੜੀ ਇੱਕ ਬੰਦ।
ਤਾਂ ਕੋਈ ਨਹੀਂ, ਤੂੰ ਕਰ ਗੱਲ, ਕੋਈ ਨਹੀਂ, ਕੋਈ ਗੱਲ ਨਹੀਂ।
ਤੇ ਅਸੀਂ ਜਦੋਂ ਆ ਕੇ ਮਸ਼ੀਨ ਇੱਥੇ ਲਈ ਆ, ਇਹ ਇੱਕੀ ਦੇ ਵਿੱਚ ਹੀ ਲਈ ਆ, ਲੈ ਕੇ ਫੇਰ ਹੀ ਦੁਬਾਰਾ ਅਸੀਂ ਕੰਮ ਸ਼ੁਰੂ ਕੀਤਾ ਹੁਣ ਹਾਂਜੀ
ਹਾਂ ਹਾਂ, ਮਤਲਬ ਇੱਕੀ ਚ ਇੱਕੀ ਚ ਮਸ਼ੀਨ ਲੈ ਲਈ ਸੀ ਆਪਾਂ। ਠੀਕ ਆ, ਠੀਕ ਆ, ਚਲੋ ਵਧੀਆ ਕਰ ਲਾ। ਪਹਿਲੀ ਮਸ਼ੀਨ ਇੱਕੀ ਚ ਲਈ ਆ, ਜੁਲਾਈ ਦੇ ਮਹੀਨੇ ਲਈ।
ਇੱਕੀ ਦੇ ਆਪਾਂ ਜੁਲਾਈ ਦੇ ਮਹੀਨੇ ਲਈ ਸੀਗੀ।
ਇਧਰ ਨੂੰ ਆਏ ਹੋ ਜਾ ਮਾੜਾ ਜਿਹਾ।
ਹਾਂਜੀ, ਜੂਨ ਦੇ ਵਿੱਚ ਆਪਣਾ ਸੌਦਾ ਹੋਇਆ ਸੀਗਾ ਤੇ ਪੇਮੈਂਟ, ਕਿਉਂਕਿ ਲੋਨ ਤੇ ਤੁਹਾਨੂੰ ਪਤਾ ਟਾਈਮ ਕਾਫੀ ਲੱਗ ਜਾਂਦਾ ਹੈਗਾ ਨਾ, ਨਵੇਂ ਸਿਰੋਂ ਰਿਕਾਰਡ ਬਣਾਉਣਾ ਬਥੇਰਾ ਕੁਝ ਜੀ।
ਹੂੰ ਹਾਂ ਹਾਂ, ਬਾਕੀ ਆਉ ਨਾ ਬਜਟ ਜਿਹੜਾ ਥੋੜਾ ਜਿਹਾ ਵੱਡਾ ਸੀਗਾ, ਕਿਉਂਕਿ ਆਪਾਂ ਹੈਗੇ ਇੱਕ ਨਾਰਮਲ ਘਰਾਂ ਦੇ ਮੀਡੀਅਮ ਜਿਹੜੇ ਪਰਿਵਾਰਾਂ ਦੇ ਵਿੱਚੋਂ ਆਪਾਂ ਜਿਹੜੇ।
ਹਾਂਜੀ, ਬਜਟ ਵੱਡਾ। ਹਾਂਜੀ, ਕਿਉਂਕਿ ਪਹਿਲਾਂ ਮਾਰਕੀਟ ਵਗੈਰਾ ਕੁਛ ਵੀ ਨਹੀਂ ਸੀਗਾ, ਬੈਂਕ ਅਕਾਊਂਟ ਵੀ ਸਾਡੇ ਆਪਦੇ ਨਹੀਂ ਸੀਗੇ, ਤੇ ਜਦੋਂ ਕਿਤੇ ਲੋਨ ਦੀ ਕੋਈ ਗੱਲਬਾਤ ਹੋਣੀ ਤੇ ਇਹੀ ਗੱਲ ਮੂਹਰੇ ਆ ਜਾਂਦੀ ਬਾਰ-ਬਾਰ ਵੀ ਤੁਹਾਡਾ ਕੋਈ ਪ੍ਰੂਫ ਨਹੀਂ ਹੈਗਾ, ਕੁਛ ਨਹੀਂ ਹੈਗਾ।
ਹਾਂ ਹਾਂ ਹੂੰ
ਜਾਂਦੀ ਬਹੁਤ ਅੜਚਨਾਂ ਦੇ ਵਿੱਚੋਂ ਲੰਘ ਕੇ ਅੱਜ ਇਸ ਮੁਕਾਮ ਤੇ ਪਹੁੰਚੇ।
ਹੂੰ ਬਾਰਾਂ ਸਾਲਾਂ ਬਾਅਦ ਕਹਿੰਦੇ ਰੱਬ ਜਿਹੜਾ ਉਹ ਰੂੜੀ ਦੀ ਵੀ ਸੁਣ ਲੈਂਦਾ, ਫਿਰ ਵੀ ਤੁਸੀਂ ਮਿਹਨਤ ਕੀਤੀ ਆ, ਤੁਸੀਂ ਤਾਂ ਫਿਰ ਪਰਮਾਤਮਾ ਦੇ ਭੇਜੇ ਹੋਏ ਇਨਸਾਨ ਹੋ।
ਹਾਂ, ਸਹੀ ਗੱਲ ਹੈ। ਹਾਂਜੀ, ਮਿਹਨਤ ਕੀਤੀ ਹੈ। ਹੁਣ ਸਾਨੂੰ ਕਈ ਵਾਰੀ ਕੰਪਨੀਆਂ ਦੇ ਫੋਨ ਆਉਂਦੇ ਆ ਵੀ ਸਾਡੀ ਮਸ਼ੀਨ ਲੈ ਲਓ, ਫਲਾਨੀ ਲੈ ਲਓ, ਵੀ ਰਿਕਾਰਡ ਦੇ ਸਿਰ ਤੇ ਹੀ ਹੈ ਜੋ ਵੀ, ਬਸ ਵੀ ਆਪਣੀ ਪੇਮੈਂਟ ਕੋਈ ਵੀ ਹੈ, ਜਿਵੇਂ ਮਤਲਬ ਲੋਨ ਦੀਆਂ ਟਾਈਮ ਸਿਰ ਜਾਈ ਜਾਣ ਤੇ ਉਹਦੇ ਨਾਲ ਰਿਕਾਰਡ ਕਾਫੀ ਚੰਗਾ ਬਣ ਜਾਂਦਾ ਜੀ।
ਹੂੰ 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 ਜਿਵੇਂ ਬਾਈ ਪਹਿਲੀ ਮਸ਼ੀਨ ਤੁਸੀਂ ਲੈ ਲਈ ਸੀ ਉਦੋਂ ਇੱਕੀ ਚ ਲੈ ਲਈ ਮੰਨ ਲਓ, ਫਿਰ ਇਹ ਕਿੰਨਾ ਸਮਾਂ ਇਹ ਮਸ਼ੀਨ ਤੇ ਜਿਹੜੀ ਤੁਸੀਂ ਮਿਹਨਤ ਕੀਤੀ ਆ?
ਹਾਂਜੀ। ਹਾਂਜੀ। ਇਹ ਤਕਰੀਬਨ ਅਸੀਂ ਪੰਜ ਸਾਲ ਦੇ ਕਰੀਬ ਮਸ਼ੀਨ ਚਲਾਈ ਹੈ ਇਹ।
ਇਹ ਮਸ਼ੀਨ ਪੰਜ ਸਾਲ ਚ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ।
ਤੇ ਉਸ ਤੋਂ ਬਾਅਦ ਅਸੀਂ ਮਸ਼ੀਨ ਫ੍ਰੀ ਕਰਕੇ ਫਿਰ ਉਸ ਤੋਂ ਬਾਅਦ ਅਸੀਂ ਨਵੀਂ ਮਸ਼ੀਨ ਆਹ ਵਾਲੀ ਲਈ ਸੀਗੀ।
ਹੂੰ ਇੱਕ ਮਸ਼ੀਨ ਤੁਸੀਂ ਹੋਰ ਕਢਾਈ ਉਹਦੇ ਬਾਅਦ ਚੋਂ।
ਹਾਂਜੀ, ਇਸ ਤੋਂ ਬਾਅਦ ਫਿਰ ਕਢਾਈ ਸੀ।
ਹੂੰ ਕਿ ਤਕਰੀਬਨ ਇਹ ਜਿਹੜੀ ਨਵੀਂ ਕਿੰਨੇ ਦੀ ਆਉਂਦੀ ਹੈ?
ਤੇ ਉਹ ਇਹ ਤਕਰੀਬਨ ਹੈਗੀ ਤੇਤੀ ਚੌਂਤੀ ਦੇ ਵਿੱਚ ਵਿੱਚ ਪੈ ਜਾਂਦੀ ਹੈ ਜੀ।
ਕਹਿਣ ਦਾ ਭਾਵ ਵੀ ਇੱਕ ਬੰਦਾ, ਕਹਿਣ ਦਾ ਭਾਵ ਵੀ ਚਾਲੀ ਲੱਖ ਰੁਪਈਆ ਇੱਕ ਬੰਦਾ ਤੁਸੀਂ ਕੈਨੇਡਾ 'ਚ ਭੇਜਣ ਦੀ ਬਜਾਏ ਇੱਕ ਮਸ਼ੀਨ ਹੀ ਲੈ ਲਈ।
ਚਾਲੀ ਚਾਲੀ ਕੁ ਲੱਖ ਦਾ ਪ੍ਰੋਜੈਕਟ ਜਾਣੀ ਕਿ ਹੈਗਾ ਜੀ। ਹਾਂਜੀ ਹਾਂਜੀ ਹਾਂਜੀ।
ਇੱਥੇ ਦਰਸ਼ਕਾਂ ਨੂੰ ਦੱਸ ਦੇਣਾ ਚਾਹੁੰਦੇ ਆ, ਜਿਹੜੇ ਕੈਨੇਡਾ ਦੇ ਵਿੱਚ ਪੈਂਤੀ ਤੋਂ ਪੰਜਾਹ ਲੱਖ ਰੁਪਈਆ ਲਾ ਕੇ ਜਾਂਦੇ ਆ, ਇਹਨਾਂ ਨੌਜਵਾਨਾਂ ਦੀ ਸੋਚ ਦੇਖੋ ਤੁਸੀਂ। ਪਹਿਲਾਂ ਤਾਂ ਵਿਦੇਸ਼ ਦੀ ਧਰਤੀ ਤੇ ਗਿਆਰਾਂ ਸਾਲ ਦੋਨਾਂ ਨੇ ਮਿਹਨਤ ਕੀਤੀ, ਉਸ ਤੋਂ ਬਾਅਦ ਜਿਹੜਾ ਹੈਗਾ ਇੱਥੇ ਆ ਕੇ ਦੋਨਾਂ ਨੇ ਉੱਥੋਂ ਮਨ ਬਣਾ ਲਿਆ ਵੀ ਭਾਈ ਆਪਾਂ ਪੰਜਾਬ 'ਚ ਜਾ ਕੇ, ਆਪਦੇ ਪਿੰਡ ਜਾ ਕੇ, ਆਪਦੇ ਜਨਮ ਭੂਮੀ ਦੇ ਵਿੱਚ ਜਾ ਕੇ ਆਪਾਂ ਇਹੀ ਕਾਰੋਬਾਰ ਕਰਨਾ ਤੇ ਇਹਦੇ ਵਿੱਚ ਹੀ ਸਕਸੈਸ ਹੋਣਾ। ਔਰ ਪ੍ਰਮਾਤਮਾ ਦੀ ਇੰਨੀ ਕੁ ਕਿਰਪਾ ਰਹੀ ਆ, ਇਹਨਾਂ ਨੇ ਮਿਹਨਤ ਕੀਤੀ, ਦਿਨ ਰਾਤ ਇੱਕ ਕੀਤਾ, ਪਰਿਵਾਰਾਂ ਦਾ ਵੱਡਾ ਸਹਿਯੋਗ ਰਿਹਾ। ਸਹਿਯੋਗ ਦੇ ਨਾਲ ਥੋੜੇ ਸਮੇਂ ਦੇ ਵਿੱਚ ਹੀ ਇੱਕ ਮਸ਼ੀਨ ਨੂੰ ਫ੍ਰੀ ਕਰਕੇ ਜਿਹੜੀ ਦੂਜੀ ਜਿਹੜੀ ਨਵੀਂ ਮਸ਼ੀਨ ਇਹਨਾਂ ਨੇ ਕਿਹਾ ਕਿ ਲਈ ਆ, ਉਹ ਕਿਹੜੇ ਸੰਨ ਚ ਲਈ ਸੀ ਆਪਾਂ ਮਸ਼ੀਨ?
ਜਿਹੜੀ ਇਹ ਲਈ ਹੈ, ਅਸੀਂ ਚੌਵੀ ਮਾਡਲ ਲਈ ਹੈ ਜੀ, ਨਵੀਂ ਕਢਾਈ ਜੀ।
ਚਲੋ ਨਵੀਂ ਕਢਾਈ ਸੀ ਆਪਾਂ, ਨਵੀਂ ਕਢਾਈ ਸੀ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ।
ਤੇ ਉਸ ਤੋਂ ਬਾਅਦ ਅਸੀਂ ਇੱਕ ਮਸ਼ੀਨ ਹੋਰ ਲਈ ਹੈ ਜੀ ਫਿਰ।
ਤੇ ਹਾਂ, ਬੱਲੇ ਬੱਲੇ, ਇਹਦਾ ਕਮਾਲ ਹੀ ਕਰਤੀ ਤੁਸੀਂ ਫਿਰ ਤਾਂ ਯਾਰ। ਤਿੰਨ ਮਸ਼ੀਨਾਂ ਕਹਿ ਸਕਦੇ, ਤਿੰਨ ਤਿੰਨ ਮਸ਼ੀਨਾਂ ਕਹਿ ਸਕਦੇ ਆ।
ਮਹਾਰਾਜ ਦੀ ਕਿਰਪਾ ਜੀ ਬਸ। ਹਾਂਜੀ ਹਾਂਜੀ ਹਾਂਜੀ।
ਤੇ ਇੱਥੇ ਝਾੜ ਲਈ, ਇੱਥੇ ਕਹਿ ਸਕਦੇ ਕਿ ਵੱਡੀ ਜਿਹੜੀ ਮਿਹਨਤ ਨੌਜਵਾਨਾਂ ਦੀ ਆ, ਤਿੰਨ ਮਸ਼ੀਨਾਂ ਤਕਰੀਬਨ ਪੰਜਾਂ ਛੇਆਂ ਸਾਲਾਂ ਦੇ ਵਿੱਚ, ਮੰਨ ਲਓ ਪੰਜਾਂ ਛੇਆਂ ਸਾਲਾਂ ਦੇ ਵਿੱਚ ਜਿਹੜੀਆਂ ਤਿੰਨ ਮਸ਼ੀਨਾਂ, ਜੇ ਕਹਿ ਦਈਏ ਇੱਕ ਮਸ਼ੀਨ ਦੀ ਕੀਮਤ
ਮੰਨ ਲਓ ਜੀ। ਹਾਂਜੀ। ਚਾਲੀ ਦੇ ਵਿੱਚ ਪੈ ਜਾਂਦੀ ਹੈ, ਵਿਦ ਲੋਨ ਚਾਲੀ ਚ ਪੈ ਜਾਂਦੀ ਹੈ।
ਹਾਂ ਇੱਕ ਕਰੋੜ ਤੋਂ ਪਲੱਸ, ਜਿਹੜਾ ਡੇਢ ਕਰੋੜ ਦੇ ਲਗਭਗ ਜਿਹੜੀ ਕੀਮਤ ਬਣਦੀ। ਜੇ ਅੱਜ ਅੱਜ ਦੀ ਗੱਲ ਕਰ ਲਈਏ ਤਾਂ ਪ੍ਰਮਾਤਮਾ ਦੀ ਕਿਰਪਾ ਦੇ ਨਾਲ ਸੋਹਣਾ ਕਾਰੋਬਾਰ ਆ, ਮਿਹਨਤਾਂ ਕੀਤੀਆਂ ਇਹਨਾਂ ਨੌਜਵਾਨਾਂ ਨੂੰ ਪ੍ਰਮਾਤਮਾ ਇਸੇ ਤਰ੍ਹਾਂ ਹੀ ਚੜ੍ਹਦੀ ਕਲਾ ਦੇ ਵਿੱਚ ਰੱਖੇ। ਔਰ ਆਪਦੇ ਨਾਲ ਨਾਲ ਫਿਰ ਇਸ ਦੇ ਨਾਲ ਨਾਲ ਜੇਸੀਬੀ ਚਲਾਉਣ ਦੇ ਨਾਲ ਨਾਲ ਫਿਰ ਤੁਹਾਨੂੰ ਜਿਹੜਾ ਟਰੈਕਟਰ ਵਗੈਰਾ ਦੀ ਵੀ ਲੋੜ ਪੈਂਦੀ ਹੋਣੀ।
ਟਰੈਕਟਰ ਚਲਾਉਣ ਦੀ ਵੀ ਲੋੜ ਪੈਂਦੀ ਨਾਲ ਤਾਂ ਫਿਰ ਟਰੈਕਟਰ ਜਿੱਦਾਂ ਹੁਣ ਸਾਡੇ ਦੋ ਟਰੈਕਟਰ ਆਪਣੇ ਆਪਦੇ ਆ ਜੀ।
ਹੂੰ
ਇੱਕ ਸਾਡੇ ਫਰੈਂਡ ਨੇ ਸਾਨੂੰ ਲੈ ਕੇ ਦਿੱਤਾ, ਗੁਰਭੇਜ ਆ ਸਾਡੇ ਪਿੰਡ ਚ ਹੀ ਆ, ਲੋਹਾਰੇ ਤੋਂ ਮੁੰਡਾ।
ਹੂੰ ਹਾਂ,
ਵੀ ਚੰਗੀ ਸਪੋਰਟ ਕੀਤੀ ਉਹ ਮੁੰਡੇ ਨੇ ਸਾਨੂੰ।
ਗੁਰਭੇਜ ਨੇ।
ਹਾਂਜੀ ਹਾਂਜੀ ਹਾਂਜੀ।
ਹੂੰ ਅੱਛਾ, ਓਕੇ।
ਬਹੁਤ ਵਧੀਆ ਸਪੋਰਟ ਕੀਤੀ ਕਿਉਂਕਿ ਉਹ ਇਸ ਲਾਈਨ ਦੇ ਵਿੱਚ ਸਾਥੋਂ ਵੀ ਬਹੁਤ ਜ਼ਿਆਦਾ ਪੁਰਾਣਾ ਕੰਮ ਦੇ ਵਿੱਚ, ਤੇ ਉਹਨੇ ਸਾਨੂੰ ਸਪੋਰਟ ਕੀਤੀ ਵੀ ਸਾਨੂੰ ਕੰਮ ਵੀ ਦਵਾਏ ਅੱਗੇ ਵੀ, ਜਿੱਦਾਂ ਉਹਦੀ ਮਾਰਕੀਟ ਪੁਰਾਣੀ ਸੀ, ਉਹਨੇ ਸਾਨੂੰ ਇਹ ਚੀਜ਼ ਦੇ ਵਿੱਚ ਵੀ ਜਾਣੀ ਕਿ ਰਾਹ ਵੀ ਦਿਖਾਈ।
ਹੂੰ ਓਕੇ। ਹੂੰ ਹਾਂ। ਹੂੰ ਮਤਲਬ ਕਿ ਤੁਸੀਂ ਜਿਹੜਾ ਰਾਸਤੇ ਜਾਂ ਮਸ਼ੀਨਾਂ ਜਾਂ ਕਰਕੇ ਆਪਾਂ ਸਾਰੇ ਸਾਧਨ ਲੈ ਲਏ, ਪਰ ਉਸਦੇ ਲਈ ਆਪਾਂ ਇਹਨੂੰ ਕੰਮ ਕਿੱਥੇ ਕਰਨਾ ਇਹ ਵੀ ਜ਼ਰੂਰੀ ਹੈ, ਹਨਾ?
ਹਾਂਜੀ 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 ਹਾਂਜੀ। ਕਿੱਥੇ ਕ- ਜ਼ਰੂਰੀ ਹੈ।
ਲਿੰਕ ਵੀ ਬੜਾ ਜ਼ਰੂਰੀ, ਕਿਉਂਕਿ ਤੁਸੀਂ ਵਿਦੇਸ਼ ਦੀ ਧਰਤੀ ਇੰਨਾ ਸਮਾਂ ਲਾਇਆ, ਇੱਥੇ ਲਿੰਕ ਖਤਮ, ਲਿੰਕ ਲੱਭਣੇ ਬੜੇ ਜ਼ਰੂਰੀ ਹੈ, ਹਨਾ?
ਹਾਂਜੀ ਹਾਂਜੀ ਹਾਂਜੀ। ਇੱਥੇ ਲਿੰਕ ਹੈ ਬਣਾਉਣਾ ਬਹੁਤ ਜ਼ਰੂਰੀ ਹੈ, ਸਭ ਤੋਂ ਵੱਧ ਲਿੰਕ ਜ਼ਰੂਰੀ ਹੈ ਵੀ ਜੇ ਆਪਣੇ ਕੋਲ ਲਿੰਕ ਨਹੀਂ ਤਾਂ ਕੰਮ ਹੈ ਨਹੀਂ।
ਹਾਂ। ਹੂੰ
ਤੇ ਜਾਣੀ ਕਿ ਆਪਾਂ ਨੂੰ ਸਪੋਰਟ ਪਿੰਡ ਦੇ ਵਿੱਚੋਂ ਮੁੰਡੇ ਨੇ ਕੀਤੀ ਜਿਹੜਾ ਇਸ ਲਾਈਨ ਦੇ ਵਿੱਚ ਹੀ ਸੀ।
ਹੂੰ ਸਤਨਾਮ, ਜੇ ਗੱਲ ਕਰੀਏ ਆਪਾਂ ਇਹ ਕਾਰੋਬਾਰ ਕਰਨਾ, ਚਾਹੇ ਛੋਟਾ ਚਾਹੇ ਵੱਡਾ ਕਾਰੋਬਾਰ ਕਰਨਾ, ਕਾਰੋਬਾਰ ਕੋਈ ਵੀ ਹੈ ਛੋਟਾ ਵੱਡਾ ਨਹੀਂ ਹੁੰਦਾ, ਠੀਕ ਹੈ?
ਹਾਂਜੀ
ਚਾਹੇ ਆਪਾਂ ਬਰਗਰ ਦੀ ਰੇਹੜੀ ਤੋਂ ਕੰਮ ਸ਼ੁਰੂ ਕਰ ਲਈਏ, ਚਾਹੇ ਆਪਾਂ ਕੋਈ ਇਦਾਂ ਦਾ ਕਾਰੋਬਾਰ ਕਰ ਲਈਏ, ਠੀਕ ਹੈ?
ਹਾਂਜੀ ਹਾਂਜੀ।
ਵਧੇ ਜਿਵੇਂ ਹਰੇਕ ਕਾਮਯਾਬ ਇਨਸਾਨ ਦੇ ਪਿੱਛੇ ਕਿਸੇ ਨਾ ਕਿਸੇ ਦਾ ਹੱਥ ਹੁੰਦਾ, ਤੁਸੀਂ ਕਿਹਦਾ ਹੱਥ ਮੰਨਦੇ ਹੋ?
ਹਾਂਜੀ ਹਾਂਜੀ ਹਾਂਜੀ। ਸਾਰਿਆਂ ਨਾਲੋਂ ਵੱਡਾ ਹੱਥ ਤਾਂ ਪ੍ਰਮਾਤਮਾ ਦਾ ਜੀ, ਉਸ ਤੋਂ ਬਾਅਦ ਪਰਿਵਾਰ ਦਾ ਲਾ ਲਓ ਜੀ, ਉਸ ਤੋਂ ਬਾਅਦ ਯਾਰਾਂ ਦੋਸਤਾਂ ਦਾ, ਜਾਂਦੀ ਹਰੇਕ ਦੀ ਸਪੋਰਟ।
ਬਿਲਕੁਲ। ਹੂੰ ਹੂੰ
ਇਕੱਲੇ ਇਕੱਲੇ ਬਿਨਾਂ ਬੰਦੇ ਬਿਨਾਂ ਕੋਈ ਹੱਲ ਨਹੀਂ ਹੁੰਦਾ ਵੀ ਸਪੋਰਟ ਨਾਲ ਹੀ ਬੰਦਾ ਉੱਪਰ ਨੂੰ ਜਾਂਦਾ ਜੇ ਮਿਹਨਤ ਕਰਨ ਵਾਲਾ।
ਹੂੰ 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 ਲੱਗਦਾ ਕਿ ਪਰਿਵਾਰ ਦਾ ਵੱਡਾ ਸਹਿਯੋਗ ਰਿਹਾ, ਯਾਰਾਂ ਦੋਸਤਾਂ ਦਾ, ਹਨਾ, ਤੇ ਪਰਿਵਾਰ ਦਾ ਤਾਂ ਹੁੰਦਾ ਹੀ ਹੁੰਦਾ, ਪਰਮਾਤਮਾ ਦਾ ਸਭ ਤੋਂ ਵੱਡਾ ਹੱਥ ਹੁੰਦਾ।
ਹਾਂਜੀ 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 ਹਾਂਜੀ। ਪਰਿਵਾਰ ਦਾ ਪਰਮਾਤਮਾ ਸਾਰਾ। ਹਾਂਜੀ,
ਜੇ ਨੀਤ ਚੰਗੀ ਤਾਂ ਮੁਰਾਦਾਂ ਮਿਲਦੀਆਂ।
ਮੁਰਾਦਾਂ ਮਿਲਦੀਆਂ ਜੀ, ਮੁਰਾਦਾਂ। ਨੀਤ ਚੰਗੀ ਰੱਖਣੀ ਪੈਂਦੀ ਆ, ਜੇ ਆਪਣੀ ਨੀਤ ਚੰਗੀ ਹੈ ਤਾਂ ਬੰਦਾ ਹਰੇਕ ਚੀਜ਼ ਦੇ ਵਿੱਚ ਹੀ ਸਕਸੈਸਫੁਲ ਹੁੰਦਾ ਵਾ।
ਹੂੰ ਹੂੰ ਹੂੰ
ਵੀ ਗੱਲ ਤਾਂ ਇਹੀ ਹੈ ਵੀ ਆਪਾਂ ਨੂੰ ਨਾਲੇ ਹੁਣ ਅਸੀਂ ਇੱਥੇ ਕੰਮ ਕਰ ਰਹੇ ਹਾਂ, ਪਰ ਸਾਨੂੰ ਹੁਣ ਨਾਲ ਡਰਾਈਵਰ ਮੁੰਡੇ ਵੀ ਰੱਖਣੇ ਪੈਂਦੇ ਆ, ਆਪ ਵੀ ਖੁਦ ਚਲਾਉਂਦੇ ਮਸ਼ੀਨਾਂ ਅਸੀਂ।
ਹੂੰ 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 ਮੈਂ ਦੇਖਿਆ ਕਿ ਤੁਸੀਂ ਆਪ ਬਹੁਤ ਜ਼ਿਆਦਾ ਦ- ਦੋਨੇ ਮਸ਼ੀਨਾਂ ਹੀ ਤੁਸੀਂ ਆਪ ਚਲਾਉਂਦੇ ਆ, ਠੀਕ ਆ।
ਹਾਂਜੀ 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 ਆਪ
ਉਹ ਤਾਂ ਮਜਬੂਰੀ ਨਹੀਂ, ਹੁਣ ਦੋ ਬੰਦੇ ਆ ਜਿਹੜੇ ਉਹ ਪੰਜਾਂ ਬੰਦਿਆਂ ਦਾ ਕੰਮ ਤਾਂ ਨਹੀਂ ਕਰ ਸਕਦੇ, ਇਹ ਤਾਂ ਅ, ਸੁਭਾਵਿਕ ਹੀ ਗੱਲ ਹੈ ਕਿ ਬੰਦਾ ਰੱਖਣਾ ਪਊਗਾ,
ਹਾਂਜੀ ਨਹੀਂ ਕਰ ਸਕਦੇ।
ਰੱਖਣੇ ਪੈਣਗੇ।
ਰੱਖਣੇ ਪੈਣੇ ਨਾ। ਸੋ ਡਰਾਈਵਰ ਵੀ ਨਾਲ ਰੱਖੇ ਤੁਸੀਂ, ਟਰੈਕਟਰ ਚੱਲਦੇ।
ਨਾਲ ਡਰਾਈਵਰ ਰੱਖਿਆ ਜੀ ਹੁਣ ਤਕਰੀਬਨ ਦੋ ਡਰਾਈਵਰ ਟਰੈਕਟਰਾਂ ਤੇ ਰੱਖੇ ਆ, ਦੋ ਹੀ ਮਸ਼ੀਨਾਂ ਤੇ ਰੱਖੇ ਹੋਏ ਆ।
ਹੂੰ ਹਾਂ ਹਾਂ
ਤੇ ਸਾਨੂੰ ਖੁਦ ਨੂੰ ਵੀ ਆਸੇ-ਪਾਸੇ ਹੋਰ ਕੰਮ ਬਹੁਤ ਪੈ ਜਾਂਦੇ ਜੀ, ਆਸ- ਭੱਜਣਾ ਪੈ ਜਾਂਦਾ ਕਿਤੇ ਉੱਧਰ ਕੰਮ ਜਾਓ, ਕੋਈ ਫਾਲਟ ਕੇ।
ਹੂੰ ਆਹ ਸੋ ਗਾਂ ਵਾਲੇ ਗਾਂ ਵਾਲੇ ਕੰਮ ਦੀ ਚਾਲ ਵੀ ਦੇਖਣੀ ਪੈਣੀ।
ਹਾਂਜੀ ਹਾਂਜੀ, ਕੋਈ ਮੰਨ ਲਓ ਕਿਸੇ ਚੀਜ਼ 'ਚ ਪ੍ਰੋਬਲਮ ਪੈ ਗਈ, ਸਾਈਡ ਤੇ ਜਾਣਾ ਪੈਂਦਾ, ਫਿਰ ਇਦਾਂ ਵੀ ਇਹ ਕਰਨਾ ਪੈਂਦਾ ਜੀ।
ਹੂੰ ਹੂੰ ਹੁਣ ਕਾਰੋਬਾਰ ਕੀਤਿਆਂ ਨੂੰ ਕਿੰਨਾ ਸਮਾਂ ਹੋ ਗਿਆ ਦੋਨਾਂ ਇਕੱਠਿਆਂ ਨੂੰ?
ਸਾਨੂੰ ਤਕਰੀਬਨ ਪੰਜ ਛੇ ਸਾਲ ਤੋਂ ਕਰੀਬ ਹੋ ਹੀ ਗਏ ਜੀ।
ਹੋ ਗਿਆ।
ਹਾਂਜੀ।
ਅੱਜ ਤੱਕ ਕੋਈ ਲੈਣ ਦੇਣ ਦੇ ਵਿੱਚ ਕੋਈ ਫਰਕ ਜਾਂ ਲੱਗ ਜਾਂ ਲੱਗਦਾ ਹੋਵੇ ਕਿ ਜ਼ਿਆਦਾ ਸਤਨਾਮ ਜ਼ਿਆਦਾ ਮਸ਼ੀਨ ਚਲਾ ਰਿਹਾ ਤੇ ਇਹ ਸਾਡੇ ਬਾਬਾ ਜੀ ਜ਼ਿਆਦਾ ਕਦੇ ਬਾਹਰ ਹੀ ਰਹਿੰਦੇ, ਇਦਾਂ ਦਾ ਸਤਨਾਮ ਕਦੇ ਹੋਇਆ ਬਾਬਾ ਜੀ?
ਨਾ ਜਮੇ ਨਹੀਂ, ਇਹ ਤਾਂ ਨਾ ਕਦੇ ਨਹੀਂ, ਨਾ ਨਾ
ਨਾ ਜੀ ਨਾ ਨਾ, ਕਦੇ ਨਹੀਂ ਇਹ ਚੀਜ਼ ਸਾਡੇ 'ਚ ਹੋਈ, ਨਾ ਕਦੇ ਅਸੀਂ ਪੈ- ਅੱਜ ਤੱਕ ਵੀ ਸਾਨੂੰ ਇੰਨਾ ਟਾਈਮ ਹੋ ਗਿਆ ਕੰਮ ਕਰਦੇ ਨੂੰ ਵੀ ਕਾਪੀ ਦੇ ਉੱਪਰ ਅਸੀਂ ਇਹ ਚੀਜ਼ ਨਹੀਂ ਲਿਖੀ ਵੀ ਕਿਹਨੇ ਕਿੰਨਾ ਪੈਸਾ ਵਰਤ ਲਿਆ ਤੇ ਕੀ ਕਿਹਨੇ ਕੀ ਖਾ ਲਿਆ।
ਹੂੰ ਹਾਂ ਹੂੰ ਹੂੰ
ਹਾਂ ਜ਼ਰੂਰ ਡਰਾਈਵਰਾਂ ਨੂੰ ਅਸੀਂ ਜੋ ਸੈਲਰੀਆਂ ਦੇਣੀਆਂ ਉਹ ਜ਼ਰੂਰ ਅਸੀਂ ਰੱਖਦੇ ਹਾਂ, ਪਰ ਅਸੀਂ ਆਪਣਾ ਕਦੇ ਵੀ ਇੱਕ ਰੁਪਈਆ ਵੀ ਨਹੀਂ ਕਦੇ ਲਿਖਿਆ।
ਉਹ ਜ਼ਰੂਰ ਹਿਸਾਬ ਲਿਖਣਾ ਪੈਂਦਾ। ਹੂੰ
ਸਾਨੂੰ ਤਕਰੀਬਨ ਆਹ ਸੱਤ ਸਾਲ, ਸੱਤਵਾਂ ਸਾਲ ਚੱਲ ਰਿਹਾ ਕੰਮ ਦੇ ਵਿੱਚ, ਨਹੀਂ ਅਸੀਂ ਇਹ ਚੀਜ਼।
ਹੂੰ ਹੂੰ ਨਹੀਂ ਲਿਖਿਆ।
ਹਾਂਜੀ ਹਾਂਜੀ, ਸਾਡਾ ਜਾਣੀ ਕਿ ਸਿਸਟਮ ਕੀ ਆ ਵੀ ਭਰਾਵਾਂ ਨਾਲੋਂ ਵੀ ਜ਼ਿਆਦੇ ਆ।
ਹੂੰ
ਇੱਕ ਤਾਂ ਹੁੰਦਾ ਨਾ ਵੀ ਭਰਾ ਵਾਲਾ, ਭਰਾਵਾਂ ਨਾਲੋਂ ਵੀ ਜ਼ਿਆਦੇ ਆ ਵੀ ਅਸੀਂ ਪਹਿਲੇ ਦਿਨ ਤੋਂ ਹੀ ਇਹ ਕੰਮ ਦੇ ਵਿੱਚ ਸੀਗੇ ਵੀ ਜੇ ਮੈਂ ਪ- ਮਸ਼ੀਨ ਸਿੱਖੀ ਆ, ਇਹਨੇ ਵੀ ਮਸ਼ੀਨ ਸਿੱਖੀ ਤੇ ਬਾਹਰ ਗਏ।
ਹੂੰ ਅੱਛਾ, ਇੱਥੋਂ ਇਹ ਵੀ ਮਸ਼ੀਨ ਸਿੱਖ ਕੇ ਗਏ ਸੀ, ਤੁਸੀਂ ਵੀ ਇੱਥੋਂ ਮਸ਼ੀਨ ਸਿੱਖ ਕੇ ਗਏ ਸੀ।
ਹਾਂਜੀ, ਮਸ਼ੀਨ ਸਿੱਖ ਕੇ ਗਏ ਸੀਗੇ ਤੇ ਮੈਂ ਚੱਲ ਗਿਆ, ਇਹ ਵੀ ਬਾਹਰ ਦੁਬਈ ਚੱਲ ਗਿਆ, ਫਿਰ ਵਾਪਸ ਆਏ ਤੇ ਇਕੱਠੇ ਹੀ ਵਾਪਸ ਆਏ, ਚਲਾਇਆ ਕੰਮ ਇੱਥੇ ਇਕੱਠਿਆਂ ਨੇ ਕਰਾਇਆ।
ਅੱਛਾ। ਹੂੰ ਹੂੰ ਹੂੰ
ਇੱਕ ਹਾਸੇ ਵਾਲੀ ਗੱਲ, ਉਹ ਮੈਰਿਜ ਵੀ ਇਕੱਠੇ ਨੇ ਕਰਾ ਲਈ। ਹਾਂ ਏਦਾਂ ਵੀ ਹੋਇਆ।
ਕਿਤੇ ਸਹੁਰੇ ਤਾਂ ਨਹੀਂ ਇਕੱਠੇ ਜਾਂਦੇ?
ਨਹੀਂ ਨਹੀਂ, ਸਹੁਰੇ ਸਹੁਰੇ ਨੇੜੇ ਨੇੜੇ ਹੀ ਆ ਵੈਸੇ।
ਕਹਿੰਦਾ ਕਹਿੰਦਾ ਵੀ ਸਤਨਾਮ ਕਹਿੰਦਾ ਚੱਲ ਅੱਜ ਮੈਂ ਮੇਰੇ ਸਹੁਰੇ ਜਾਣਾ, ਆਪਾਂ ਚੱਲਦੇ ਇਕੱਠੇ ਹੀ, ਕਿਤੇ ਇਦਾਂ ਦੀ ਗੱਲ ਤਾਂ ਨਹੀਂ?
ਨਹੀਂ ਨਹੀਂ ਨਹੀਂ।
ਅੱਛਾ, ਇਕੱਠੇ ਨੇ ਵਿਆਹ ਕਰਵਾਏ, ਬਹੁਤ ਵਧੀਆ ਗੱਲ ਆ।
ਹਾਂਜੀ,
ਚਲ ਪ੍ਰਮਾਤਮਾ ਹੀ ਕਾਕਾ ਪਰਿਵਾਰ ਵੀ ਸੋਹਣੇ ਚੰਗੇ ਹੈਗੇ ਆ।
ਬਾਕੀ ਸਪੋਰਟ ਆ ਜੀ ਫੈਮਿਲੀ ਤੇ ਭੈਣ ਭਰਾਵਾਂ ਦੀ ਸਪੋਰਟ ਸਭ ਤੋਂ ਜ਼ਰੂਰੀ ਹੁੰਦੀ ਹੈ ਨਾ।
ਹੂੰ
ਸਭ ਤੋਂ ਵਧੀਆ ਸਪੋਰਟ ਉਹਨਾਂ ਦੀ ਸੀਗੀ ਸਾਨੂੰ, ਐਵੇਂ ਕਹਿ ਦਈਏ ਵੀ ਜੇ ਹੁਣ ਅਸੀਂ ਕਹੇ ਮਗਰ ਕੰਮ ਕਰਦੇ ਨਾ, ਮਗਰ ਪਰਿਵਾਰ ਆ, ਘਰ ਵੀ ਸਾਂਭਦੇ, ਘਰ ਬਾਰ ਦੇਖਦੇ ਸੀ।
ਹੂੰ ਹੂੰ
ਹੁਣ ਮੰਨ ਲਓ ਜੀ ਫਸਟ ਟਾਈਮ ਕੰਮ ਕੀਤਾ, ਘਰ ਤੋਂ ਬਾਹਰ ਸੀ ਵੀ ਡੇਢ ਦੋ ਸੌ ਡੇਢ ਸੌ ਕਿਲੋਮੀਟਰ ਪੈ ਜਾਂਦਾ ਇੱਥੋਂ ਨਵਾਂ ਸ਼ਹਿਰ।
ਅੱਛਾ, ਮਤਲਬ ਕਿ ਪਹਿਲੀ ਜੇਸੀਬੀ ਜਦੋਂ ਆਪਾਂ ਲਈ ਆ ਉਦੋਂ ਬਾਹਰ ਜਾ ਕੇ ਕੰਮ ਕਰਨਾ ਪਿਆ, ਮਤਲਬ ਕਿ ਅੱਛਾ, ਉੱਥੇ ਫਿਰ ਸਤਨਾਮ ਫਿਰ ਉੱਥੇ ਹੀ ਰਹਿਣਾ ਸੀ, ਉੱਥੇ ਹੀ ਖਾਣਾ
ਹਾਂ ਹਾਂਜੀ ਹਾਂਜੀ, ਬਾਹਰ ਜਾ ਕੇ ਚੱਲਦਾ।
ਉੱਥੇ ਉੱਥੇ ਹਾਂਜੀ, ਰੋਟੀ ਪਾਣੀ ਵੀ ਆਪਦਾ ਬਣਾਉਣਾ ਸਾਰਾ ਕੁਝ,
ਪੀਣਾ।
ਹੂੰ, ਚਲੋ ਇਹ ਤਾਂ ਵੈਸੇ ਇਹ ਤਾਂ ਜਿਹੜਾ ਚਲੋ ਆਪਣੇ ਮ, ਦੇਸ਼ ਦੀ ਧਰਤੀ ਤੇ ਰਹਿ ਕੇ ਤੁਸੀਂ ਕਾਰੋਬਾਰ ਕਰਦੇ ਸੀ, ਤੁਸੀਂ ਵਿਦੇਸ਼ਾਂ ਦੀ ਧਰਤੀ ਤੇ ਗਿਆਰਾਂ ਬਾਰਾਂ ਸਾਲ ਲਾਏ ਨੇ, ਇਹ ਤਾਂ ਫਿਰ ਵੀ ਐਂ ਲੱਗਦਾ ਸੀ ਚੱਲ ਕੋਈ ਨਹੀਂ ਸ਼ਾਮ ਨੂੰ ਘਰੇ ਜਾ ਹੀ ਵੜਨਾ, ਹਨਾ।
ਤੁਹਾਨੂੰ ਪਤਾ ਹੀ। ਹਾਂ ਹਾਂ, ਇਹ ਤਾਂ ਗੱਲ ਹੈ। ਹਾਂਜੀ ਹਾਂ, ਸ਼ਾਮ ਨੂੰ ਘਰੇ ਚਲੇ ਜਾ। ਹਾਂਜੀ, ਮਿਹਨਤ ਕਰ, ਮਿਹਨਤ ਨਾਲ ਹੀ ਹੈ ਸਭ ਕੁਝ।
ਚਲੋ ਮਿਹਨਤ ਤਾਂ ਕਰਨੀ ਪੈਂਦੀ, ਮਿਹਨਤ ਲਈ ਘਰ ਛੱਡ ਕੇ ਹੀ ਜਿਹੜਾ ਬੰਦਾ ਕਾਮਯਾਬ ਹੁੰਦਾ, ਹਨਾ।
ਮਿਹਨਤ ਕਰਾਂਗੇ ਤਾਂ ਜਿਹੜਾ ਕੋਈ ਮਰਜ਼ੀ ਬੰਦਾ ਚਾਹਵੇ।
ਹੂੰ, ਜੇ ਆਪਾਂ ਕਹਿ ਦਈਏ ਘਰ ਛੱਡ ਕੇ ਆਪਾਂ ਕਾਮਯਾਬ ਹੋਏ ਆ ਤਾਂ ਬਹੁਤ ਵੱਡੀ ਗੱਲ ਆ, ਹਨਾ।
ਬਹੁਤ ਵੱਡੀ ਗੱਲ ਹੈ। ਹਾਂਜੀ, ਘਰ 'ਚ ਬਹਿ ਕੇ ਨਹੀਂ ਕੰਮ ਜਾ ਸਕਦਾ।
ਜੇ ਕਹਿ ਦਈਏ ਘਰ 'ਚ ਬਹਿ ਕੇ ਕਾਮਯਾਬ ਹੋ ਜੀ, ਉਹ ਵੀ ਨਹੀਂ ਹੋ ਸਕਦਾ, ਹਨਾ।
ਹਾਂਜੀ
ਹਾਂ ਬਿਲਕੁਲ। ਕਿਵੇਂ ਲੱਗਦਾ?
ਬਸ ਲੱਗਦਾ ਕਿ ਮਿਹਨਤ ਕਰੋ, ਮਿਹਨਤ ਕਰਾਂਗੇ ਤਾਂ ਹਰੇਕ ਚੀਜ਼ ਦਾ ਆਪਾਂ ਨੂੰ ਫਲ ਮਿਲਦਾ ਹੀ ਆ।
ਹੂੰ ਹੂੰ
ਵੀ ਮਿਹਨਤ ਇੰਨੀ ਕੁ ਹੋਣੀ ਚਾਹੀਦੀ ਆ ਕਿ ਕਿ ਉਹਦੇ ਵਿੱਚ ਬੇਈਮਾਨੀ ਨਾ ਹੋਵੇ।
ਹੂੰ ਹੂੰ
ਵੀ ਆਪਣੀ ਜਾਣੀ ਕਿ ਮਿਹਨਤ ਆ, ਜੇ ਅਸੀਂ ਕਰਦੇ ਸੀਗੇ, ਕਿਤੇ ਵੀ ਜਾਂਦੇ ਸੀਗੇ, ਵੀ ਕਿਸੇ ਇਹ ਲਾਈਨ ਇਹੋ ਜਿਹੀ ਆ, ਹਰੇਕ ਕਿਸੇ ਦੇ ਘਰ ਦੇ ਵਿੱਚ ਵੀ ਰਹਿਣਾ ਵਾ ਤੇ ਅਗਲੇ ਰੱਖਦਾ ਵੀ ਇੱਜ਼ਤ ਪੱਖੋਂ ਫੈਮਿਲੀ, ਅਗਲੇ ਦੇ ਫੈਮਿਲੀ ਨੂੰ ਫੈਮਿਲੀ ਬਣਾਉਣਾ ਹੀ ਪੈਂਦਾ।
ਹੂੰ ਹੂੰ ਇੱਜ਼ਤ ਪੱਖੋਂ ਵਧੀਆ ਰਹਿਣਾ ਪੈਂਦਾ। ਹੂੰ ਹੂੰ
ਇਹ ਚੀਜ਼ਾਂ ਬਹੁਤ ਕੁਝ ਦੇਖਣਾ ਇਹ ਲਾਈਨ ਦੇ ਵਿੱਚ ਤਕਰੀਬਨ ਅਸੀਂ, ਕਿਉਂਕਿ ਜੇ ਇੱਕ ਤਾਂ ਹੁੰਦਾ ਮਾਲਕ ਹੁੰਦਾ, ਪਰ ਅਸੀਂ ਡਰਾਈਵਰ ਮਾਲਕ ਆ, ਅਸੀਂ ਮਾਲਕ ਵੀ ਅਸੀਂ ਇਹ ਇਹ ਚੀਜ਼ਾਂ ਹੰਢਾਈਆਂ ਅਸੀਂ ਵੀ ਖੁਦ ਚਲਾਈਆਂ ਤੇ ਕਿਸੇ ਦੇ ਘਰੇ ਰਹੇ, ਖੁਦ ਬਣਾ ਕੇ ਰੋਟੀਆਂ ਖਾਧੀਆਂ, ਸਭ ਕੁਝ ਕੀਤਾ ਵਾ।
ਹੂੰ ਅਸੀਂ ਡਰਾਈਵਰ ਵੀ ਆ ਤੇ ਮਾਲਕ ਵੀ ਆ, ਬਿਲਕੁਲ। ਹੂੰ, ਹੰਢਾਈਆਂ, ਹਾਂ ਹਾਂ ਹੂੰ ਹੂੰ
ਇਹ ਚੀਜ਼ਾਂ ਦਾ ਤਾਂ ਪਤਾ ਵੇ, ਤਕਲੀਫ ਵੀ ਸਮਝਦੇ ਡਰਾਈਵਰ ਆਪਰੇਟਰ ਦੀ ਵੀ ਕੀ ਹੈ ਜੀ।
ਕੀ ਹੁੰਦੀ ਹੈ, ਮਤਲਬ ਕਿ ਜਿਹੜਾ ਕੁਛ ਆਪਦੇ ਤਨ ਤੇ ਹੰਢਾਇਆ ਹੋਵੇ, ਜਿਵੇਂ ਪਹਿਲਾਂ ਆਪ ਡਰਾਈਵਰੀਆਂ ਕੀਤੀਆਂ ਹੈਗੀਆਂ, ਵਿਦੇਸ਼ਾਂ ਦੀ ਧਰਤੀ ਤੇ ਵੀ ਰਹੇ ਹੈਗੇ ਆ, ਆਪਦਾ ਦੁੱਖ ਸੁੱਖ ਜੇ ਆਪਾਂ ਨੂੰ ਪਤਾ ਵੀ ਅੱਜ ਅਸੀਂ ਉਹ ਡਰਾਈਵਰ ਦੀ ਪੋਜੀਸ਼ਨ ਤੇ ਆ ਤਾਂ ਸਾਨੂੰ ਪਤਾ ਕਿ ਡਰਾਈਵਰ ਨੂੰ ਕੀ ਕੀ ਪਿੱਛੇ ਮੁਸੀਬਤਾਂ ਹੁੰਦੀਆਂ।
ਹਾਂਜੀ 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 ਹਾਂਜੀ
ਮੈਂ ਕਹਿਣ ਦਾ ਭਾਵ ਵੀ ਉਹਨਾਂ ਨੂੰ ਵੀ ਆਪਦੇ ਭਰਾਵਾਂ ਦੇ ਤੌਰ ਤੇ ਸਮਝਦੇ ਆ, ਕਦੇ ਸਮਝਿਆ ਨਹੀਂ ਵੇ ਡਰਾਈਵਰ।
ਹਾਂਜੀ ਹਾਂਜੀ ਹਾਂਜੀ। ਕਦੇ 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 ਨਹੀਂ ਆਪਾਂ ਇਹ ਗੱਲ ਸਮਝਦੇ, ਜਿਹੜੀ ਚੀਜ਼ ਆਪਾਂ ਅਸੀਂ ਆਪਦੇ ਲਈ ਵੀ ਖਾਣ ਨੂੰ ਲਿਆਉਣੇ ਆ, ਸਾਰਾ ਕੁਝ ਵੀ ਖਵਾਈਏ ਚੰਗਾ, ਤੇ ਅਸੀਂ ਨਾਲ ਕਦੇ ਵੀ ਡਰਾਈਵਰ ਵਾਲਾ ਉਹਨਾਂ ਨਾਲ ਵਰਤਾਵ ਨਹੀਂ ਕੀਤਾ ਵੀ ਇਹ ਸਾਡੇ ਡਰਾਈਵਰ ਆ।
ਹੂੰ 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 ਮਤਲਬ ਕਿ ਇਕੱਠੇ ਪਰਿਵਾਰ ਵਾਂਗੂ ਹੀ ਸਾਰਾ ਹੈਗਾ ਹਨਾ, ਦੁੱਖ ਸੁੱਖ ਦੇ ਵਿੱਚ ਸਾਂਝਾ, ਖੁਸ਼ੀ ਗਮੀ ਦੇ ਵਿੱਚ ਸਾਂਝਾ ਪਰਿਵਾਰ।
ਬਸ ਇੱਕ ਥਾਲੀ 'ਚ ਇਕੱਠੇ ਬੈਠ ਕੇ, ਹਾਂ, ਇਕੱਠੇ ਇਕੱਠੇ। ਹਾਂਜੀ ਹਾਂਜੀ, ਸਭ ਸਾਂਝੇ। ਹਾਂਜੀ ਹਾਂਜੀ, ਨਾਲ ਖੜਨਾ।
ਹੂੰ, ਉਹਨਾਂ ਦੇ ਨਾਲ ਖੜਨਾ ਖੜਨਾ।
ਹਾਂਜੀ
ਕੋਈ ਇਦਾਂ ਦੀ ਕੋਈ ਗੱਲ ਹੋਈ ਹੋਵੇ ਜਾਂ ਬਾਬਾ ਜੀ ਜਾਂ ਸਤਨਾਮ ਜੀ, ਜਿਹੜੀ ਤੁਹਾਡੀ ਕੋਈ ਯਾਦਗਾਰੀ ਹੋਵੇ ਦੋਨਾਂ ਇਕੱਠਿਆਂ ਨੇ, ਚਾਹੇ ਉਹ ਵਿਦੇਸ਼ ਦੀ ਧਰਤੀ ਤੇ ਚਾਹੇ ਇੱਥੇ ਰਹਿ ਕੇ, ਕੋਈ ਇਦਾਂ ਦੀ ਯਾਦ ਹੋਵੇ ਜਿਹਨੂੰ ਯਾਦ ਕਰਕੇ ਅੱਜ ਵੀ ਮਨ ਦੇ ਵਿੱਚ ਆਉਂਦਾ ਹੋਵੇ ਯਾਰ ਆਹ ਗੱਲ ਵਾਕਈ ਅੱਜ ਵੀ ਯਾਦ ਆਉਂਦੀ ਹੈ, ਜਾਂ ਕਦੋਂ ਜਦੋਂ ਤੁਸੀਂ ਮਸ਼ੀਨ ਲੈਣੀ ਸੀ ਉਦੋਂ ਮਨ ਦੇ ਵਿੱਚ ਕੋਈ ਇਦਾਂ ਦੀ ਗੱਲ ਚੱਲਦੀ ਹੋਵੇ ਕਿ ਯਾਰ ਜੇ ਆਹ ਗੱਲ ਅੱਜ ਹੁੰਦੀ ਤਾਂ ਐ ਹੁੰਦਾ, ਕਦੇ ਕੋਈ ਅਜਿਹੀ ਗੱਲ, ਕੋਈ ਪੁਰਾਣੀ ਯਾਦ?
ਪੁਰਾਣੀ ਯਾਦ ਤਾਂ ਜੀ ਇਹੀ ਸੀਗੀ ਵੀ ਜਦੋਂ ਅਸੀਂ ਫਸਟ ਮਸ਼ੀਨ ਲੈਣੀ ਸੀਗੀ ਤੇ ਜਦੋਂ ਇੰਡੀਆ ਦੇ ਵਿੱਚ ਆਏ ਅਸੀਂ, ਤੇ ਸਾਨੂੰ ਯਾਨੀ ਕਿ ਇਹੀ ਗੱਲ ਸੀ ਕਿ ਜੇ ਕਿਸੇ ਕੋਲੇ ਬੈਂਕ ਕੋਲੇ ਜਾਂਦੇ ਸੀਗੇ, ਪਹਿਲਾਂ ਇਹੀ ਕਹਿੰਦਾ ਸੀਗਾ ਯਾਰ ਤੁਹਾਡਾ ਤਾਂ ਰਿਕਾਰਡ ਹੈ ਨਹੀਂ, ਤੁਸੀਂ ਇੰਡੀਆ ਦੇ ਵਿੱਚ ਜਿਉਂਦੇ ਹੀ ਹੈ ਨਹੀਂ, ਕਿਉਂਕਿ ਜੋ ਪ੍ਰੋਸੈਸ ਹੈਗੀ ਹੈ ਲੋਨ ਦਾ, ਕਿ ਜਿੰਨਾ ਚਿਰ ਆਪਾਂ ਲੋਨ ਲੈਂਦੇ ਨਹੀਂ, ਕਿਉਂਕਿ ਉਹ ਗੌਰਮੈਂਟ ਆਪਾਂ ਨੂੰ ਸਮਝਦੀ ਨਹੀਂ ਵੀ ਤੁਸੀਂ ਜਿਉਂਦੇ ਆ।
ਹੂੰ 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 ਜਿਉਂਦੇ ਆ, ਬਿਲਕੁਲ ਸਹੀ ਗੱਲ ਆ, ਹਾਂ।
ਹਾਂ, ਤੇ ਉਹ ਕਹਿੰਦੇ ਵੀ ਤੁਸੀਂ ਲੋਨ ਲਵੋਗੇ ਫੇਰ ਤੁਹਾਡੇ ਰਿਕਾਰਡ ਬਣਨਗੇ, ਵੀ ਜਾਣੀ ਕਿ ਉਹ ਚੀਜ਼ ਤੋਂ ਅਸੀਂ ਕਾਫੀ ਜ਼ਿਆਦਾ ਸਿੱਖਿਆ ਵੀ ਜ਼ਰੂਰੀ ਹੈ ਇਹ ਚੀਜ਼ਾਂ ਬਣਾਉਣੀਆਂ।
ਕਹਿਣ ਦਾ ਭਾਵ ਪਹਿਲਾਂ ਤੁਸੀਂ ਬੈਂਕਾਂ ਦੇ ਪਿੱਛੇ ਸੀ ਸਤਨਾਮ, ਅੱਜ ਬੈਂਕਾਂ ਵਾਲੇ
ਹਾਂਜੀ ਬੈਂਕ ਵਾਲੇ।
ਹਾਂਜੀ, ਬੈਂਕ ਵਾਲੇ ਪਿੱਛੇ ਘੁੰਮਦੇ ਆਪਣੇ।
ਅੱਜ ਬੈਂਕਾਂ ਵਾਲੇ ਤੁਹਾਡੇ ਪਿੱਛੇ ਆ।
ਹਾਂਜੀ
ਕਹਿਣ ਦਾ ਭਾਵ ਵੀ ਇਹ ਬਿਲਕੁਲ ਅੱਜ ਉਹ ਗੱਲ ਯਾਦ ਆਉਂਦੀ ਹੋਣੀ ਆ, ਕਿੱਥੇ ਯਾਰ ਅਸੀਂ ਇਹਨਾਂ ਦੇ ਮਗਰ ਜਾਂਦੇ ਸੀ, ਉੱਥੇ ਸਾਡੀ ਕਹਿੰਦੀ ਗੱਲ ਹੀ ਨਹੀਂ ਸੁਣਦੇ ਸੀ, ਤੇ ਅੱਜ ਉਹ ਤੁਹਾਡੇ ਪਿੱਛੇ ਆਉਂਦੇ ਆ, ਕਹਿੰਦੇ ਬਾਈ
ਹਾਂਜੀ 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 ਹਾਂਜੀ।
ਹਾਂਜੀ ਹਾਂਜੀ ਹਾਂਜੀ, ਸਹੀ ਗੱਲ ਹੈ,
ਸਾਡੇ ਤੋਂ ਲੋਨ ਕਰਾ ਲਓ ਹੋਰ, ਹਨਾ, ਕਿਉਂਕਿ ਰੈਕਟ ਹੈ, ਇੱਕ ਰੈਕਟ ਹੈ, ਇੱਕ ਬੰਦੇ ਨੂੰ ਬਣਾਉਣਾ ਪੈਂਦਾ ਹਨਾ ਸਤਨਾਮ, ਬਣਾਉਣਾ ਪੈਂਦਾ ਕਿ ਜੇ ਚੰਗਾ ਬਣ ਗਿਆ ਤਾਂ ਤੁਹਾਡੇ ਲੋਕ ਪਿੱਛੇ ਹੋਣਗੇ, ਹੂੰ, ਨਹੀਂ ਤਾਂ ਬੈਂਕ ਵਾਲੇ ਪਿੱਛੇ ਹੁੰਦੇ ਹੁੰਦੇ ਆ, ਉਹ ਪੈਸੇ ਲੈਣ ਦੇ ਪਿੱਛੇ ਵੀ ਆਉਂਦੇ ਆ, ਉਹ ਦੂਜੇ ਵੀ ਆਉਂਦੇ ਆ,
ਸਹੀ ਗੱਲ ਹੈ। ਹਾਂਜੀ, ਸਹੀ, ਨਹੀਂ ਤਾਂ ਪਿੱਛੇ। ਹਾਂਜੀ ਹਾਂਜੀ, ਉਹ ਤਾਂ ਪੈਸਾ
ਨਹੀਂ ਨਹੀਂ, ਜੇ ਆਪਾਂ ਮੰਨ ਲਓ ਜੇ ਆਪਾਂ ਮੰਨ ਲਓ ਕਿ ਲੋਨ ਸਹੀ ਨਹੀਂ ਮੋੜਿਆ, ਉਹ ਕ- ਸਾਰਾ ਕੁਝ ਜ਼ਬਤ ਵੀ ਕਰ ਸਕਦੇ ਆ।
ਹਾਂ ਹਾਂ, ਫਿਰ ਉਹ ਦੂਜੇ ਪਾਸੇ ਵੀ ਆਉਂਦੇ ਆ।
ਹਾਂ, ਉਹ ਦੂਜੀ ਕੋਈ ਕਾਰਵਾਈ ਵੀ ਕਰਦੇ ਆ, ਪਰ ਆਪਣੇ ਇਹ ਨਹੀਂ, ਆਪਣੇ ਉਲਟਾ ਹੋ ਗਿਆ ਕਿ ਆਪਾਂ ਰਿਕਾਰਡ ਸਹੀ ਬਣਾਇਆ ਹਨਾ, ਇਹ ਰਿਕਾਰਡ ਸਹੀ ਬਣਾਉਣ ਦੇ ਚੱਕਰ ਹਾਂ ਹੋਰ ਲੈ ਲਓ ਕਿ ਹਾਲਾਂਕਿ ਏਜੰਸੀਆਂ ਵੀ ਆਪਣੇ ਕੋਲੇ ਵੀ ਜਾਣੀ ਕਿ ਜੇਸੀਬੀ ਏਜੰਸੀ ਆ, ਆਪਾਂ ਕੈਸ਼ ਦੀ ਮਸ਼ੀਨ ਲਈ ਆ ਵੀ, ਇਸ ਤੋਂ ਇਲਾਵਾ ਵੀ ਆਪਣੇ ਕੋਲੇ ਮਸ਼ੀਨਾਂ ਇੱਥੇ ਡੈਮੋ 'ਚ ਚੱਲ ਕੇ ਆਈਆਂ।
ਹਾਂ। ਅੱਛਾ, ਆਪਣੇ ਕੋਲੇ ਵੈਸੇ ਹੁੰਦੇ ਵੀ ਤੁਸੀਂ ਹੋਰ ਲੈ ਲਓ ਯਾਰ। ਠੀਕ ਹੈ। ਹਾਂ।
ਅਗਲਾ ਕਹਿੰਦਾ ਯਾਰ ਤੁਸੀਂ ਸਾਨੂੰ ਪਹਿਲ ਦਿਓ।
ਹੂੰ ਹੂੰ ਅੱਛਾ, ਡੈਮੋ ਦੇਣ ਨਵੀਂ ਮਸ਼ੀਨ ਲੈ ਆਉਂਦੇ ਵੀ ਆਜੋ ਲੈ ਇੱਧਰ ਨੂੰ ਥੋੜਾ ਜਿਹਾ ਫੇਸ ਨੂੰ, ਹਾਂ।
ਡੈਮੋ ਆਪਾਂ ਘੱਟੋ ਘੱਟ ਵੀ ਉਹਨਾਂ ਨੇ ਤਿੰਨ ਮਹੀਨੇ ਆਪਾਂ ਨੂੰ ਤਿੰਨ ਮਹੀਨੇ ਦਿੱਤੀ ਮਸ਼ੀਨ ਉਹਨਾਂ ਨੇ ਆਪਾਂ ਨੂੰ, ਕੋਈ ਵੀ ਉਹ ਕਹਿੰਦੇ ਡੀਜ਼ਲ ਪਾਓ ਚਲਾਓ, ਤਿੰਨ ਮਹੀਨੇ ਕੋਈ ਰੈਂਟ ਨਹੀਂ।
ਅੱਛਾ। ਹਾਂ। ਹੂੰ
ਵੀ ਇੰਨਾ ਵੀ ਉਹਨਾਂ ਨਾਲ ਵੀ ਇੰਨਾ ਆਪਣਾ ਪ੍ਰੇਮ ਆ ਏਜੰਸੀ ਵਾਲਿਆਂ ਨਾਲ ਵੀ, ਵੀ ਉਹ ਪਿੰਡ ਕਹਿੰਦੇ ਚੁਗਲਾ ਚੈੱਕ ਕਰੋ ਚਲਾਓ ਇਹਨੂੰ, ਉਸ ਤੋਂ ਬਾਅਦ ਤੁਸੀਂ ਆਪਦਾ ਡਿਸਾਈਡ ਕਰੋ ਵੀ ਇਹ ਮਸ਼ੀਨ ਸਾਡੀ ਲੈਣੀ ਜਾਂ ਨਹੀਂ ਲੈਣੀ।
ਹੂੰ ਅੱਛਾ, ਤਿੰਨ ਮਹੀਨੇ ਤੁਹਾਨੂੰ ਵੈਸੇ ਦੇਤੀ ਵੀ ਤੇਲ ਪਾਓ ਤੇ ਚਲਾਓ, ਚੈੱਕ ਕਰੋ।
ਤਿੰਨ ਮਹੀਨੇ ਡੈਮੋ ਦਿੱਤਾ, ਚਲਾਓ। ਬੋਬ ਹਾਂਜੀ, ਬੋਬਕੈਟ ਕੰਪਨੀ ਨੇ ਆਪਾਂ ਨੂੰ ਦਿੱਤੀ ਸੀ ਮਸ਼ੀਨ, ਤਿੰਨ ਮਹੀਨੇ ਇੱਥੇ ਰੱਖੀ ਆਪਾਂ, ਇੱਥੇ ਹੀ ਇੱਥੇ ਹੀ ਕੰਮ ਕੀਤਾ ਉਹਦੇ ਨਾਲ।
ਹਾਂ। ਅੱਛਾ, ਫਿਰ ਉਹ ਮਸ਼ੀਨ ਲਈ ਕਿ ਨਹੀਂ?
ਨਹੀਂ, ਉਹ ਨਹੀਂ ਲਈ ਗਈ, ਵੀ ਉਹਦੀ ਪਲੈਨਿੰਗ ਚੱਲਦੀ ਹਜੇ, ਉਹ ਗਾਂਹ ਹਜੇ ਸੋਚਦੇ ਆ ਕੀ ਕਰਨਾ ਜੀ।
ਅੱਛਾ। ਹੂੰ ਚਲੋ, ਪ੍ਰਮਾਤਮਾ ਕਰੇ ਕਿ ਤੁਸੀਂ ਉਹ ਵੀ ਮਸ਼ੀਨ ਲੈ ਹੀ ਆਓ। ਕਿਵੇਂ ਲੱਗਦਾ ਕਿ ਹੁਣ ਅੱਗੇ ਜਿਹੜਾ ਹੈਗਾ ਕਿ ਮਨ ਦੇ ਵਿੱਚ ਕੀ ਸੋਚਿਆ ਕਿ ਪ੍ਰਮਾਤਮਾ ਨੇ ਇਸ ਤੋਂ ਜ਼ਿਆਦਾ ਹੋਰ ਕੀ ਹੋ ਸਕਦਾ?
ਪਰਮਾਤਮਾ ਨੇ ਜੀ ਆਪਾਂ ਨੂੰ ਮਿਹਨਤ ਕੀਤੀ ਸੀ, ਵਧੀਆ ਫਲ ਦਿੱਤਾ ਜੀ।
ਹੂੰ
ਬਾਕੀ ਸਾਡੇ ਜਿਹੜੇ ਭੱਠੇ ਦੇ ਮਾਲਕ ਆ ਅਹ ਸਤੀਸ਼ ਬਾਂਸਲ ਜੀ, ਇਹਨਾਂ ਦਾ ਸਾਨੂੰ ਬਹੁਤ ਜ਼ਿਆਦਾ ਸਹਿਯੋਗ ਸੀਗਾ ਵੀ ਜਿੱਦਾਂ ਹੁਣ ਸਾਨੂੰ ਮੰਨ ਲਓ ਕਿ ਇੱਕ ਉਹਨਾਂ ਨੇ ਹੋਰ ਸਾਨੂੰ ਪ੍ਰੋਜੈਕਟ ਨਵਾਂ ਦਿੱਤਾ, ਨਵਾਂ ਪ੍ਰੋਜੈਕਟ ਹੋਰ ਦਿੱਤਾ ਕਿ ਹੋਰ ਸਾਡੀ ਹੁਣ ਚੱਲ ਰਹੀ ਆ ਕਿ ਉਹਦੇ ਵਿੱਚ ਵੀ ਅਸੀਂ ਇੱਕ ਹੋਰ ਮਸ਼ੀਨ ਦੀ ਨਵੀਂ ਪਲੈਨਿੰਗ ਕਰ ਰਹੇ ਹਾਂ ਵੀ ਤਕਰੀਬਨ ਹੋ ਸਕਦਾ ਵੀ ਦੋ ਤਿੰਨ ਮੰਥ ਦੇ ਵਿੱਚ ਵਿੱਚ ਅਸੀਂ ਲੈ ਆਈਏ।
ਹੂੰ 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 ਓਕੇ। ਹੂੰ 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 ਮਤਲਬ ਕਿ ਪੱਚੀ ਦੇ ਵਿੱਚ ਵਿੱਚ ਹੀ ਇੱਕ ਮਸ਼ੀਨ ਹੋਰ ਆਉਣ ਦੀ ਸੰਭਾਵਨਾ ਬਣੀ ਹੋਈ ਹੈ।
ਹਾਂਜੀ ਹਾਂਜੀ, ਸੁਭਾਵਨਾ, ਹਾਂਜੀ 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 ਹਾਂਜੀ, ਤਿੰਨ ਹੋ ਜਾਣਗੇ।
ਹੂੰ ਟੋਟਲ ਤਿੰਨ ਤਿੰਨ ਹੋ ਜਾਣਗੀਆਂ, ਤਿੰਨ ਮਸ਼ੀਨਾਂ ਹੋ ਜਾਣਗੀਆਂ। ਹੂੰ
ਉਹ ਆਪਾਂ ਜਾਣੀ ਕਿ ਇੱਥੋਂ ਦੂਸਰੀ ਜਗ੍ਹਾ ਦੇ ਇਹਨਾਂ ਦਾ ਕੰਮ ਆ, ਉੱਥੇ ਕੰਮ ਸਟਾਰਟ ਕਰਨਾ, ਨਿਊ ਪ੍ਰੋਜੈਕਟ ਆ ਜੀ।
ਹੂੰ ਓਕੇ, ਨਿਊ ਪ੍ਰੋਜੈਕਟ ਇਹਨਾਂ ਚੱਲ ਰਿਹਾ, ਪ੍ਰਮਾਤਮਾ ਕਰੇ ਕਿ ਉਹ ਪ੍ਰੋਜੈਕਟ ਜਲਦੀ ਸ਼ੁਰੂ ਹੋਵੇ।
ਹਾਂਜੀ ਹਾਂਜੀ ਹਾਂਜੀ। ਬਾਕੀ ਸਾਨੂੰ ਐਂ ਆ, ਜਿਹੜਾ ਇੱਥੋਂ ਦਾ ਕੰਮ ਕੰਮ ਤਾਂ ਬੰਦਾ ਹਰੇਕ ਚੀਜ਼ ਕਰ ਲੈਂਦਾ ਜੀ, ਪਰ ਕੁਆਲਿਟੀ ਦੇਣੀ ਸਭ ਤੋਂ ਵੱਡੀ ਚੀਜ਼ ਆ।
ਹੂੰ ਬਹੁਤ ਵੱਡੀ ਗੱਲ ਆ। ਹੂੰ
ਤੇ ਜੇ ਆਪਾਂ ਕੁਆਲਿਟੀ ਇਹਨਾਂ ਨੂੰ ਦਿੱਤੀ ਆ ਹਨਾ, ਕੋਈ ਕੰਮ ਇਹ ਲਾਈਨ ਦੇ ਵਿੱਚ ਕੀ ਆ ਵੀ ਡਰਾਈਵਰ ਹੁੰਦੇ ਆ ਜਾਂ ਕੋਈ ਲੇਬਰ ਹੁੰਦੇ ਆ, ਹਰੇਕ ਚੀਜ਼ ਅਲੱਗ ਐਡਜਸਟਮੈਂਟ ਕਰਾਉਣੀ ਪੈਂਦੀ ਉਹਨਾਂ ਦੀ, ਵੀ ਉਹ ਚੀਜ਼ ਇੱਥੇ ਬਹੁਤ ਵਧੀਆ।
ਹੂੰ ਹੂੰ ਹੂੰ
ਬਾਕੀ ਸਾਡਾ ਸਟਾਫ ਇੱਥੇ ਭੱਠੇ ਦਾ ਵੀ ਕੰਮ ਜਿੱਦਾਂ ਹੁਣ ਕਰ ਇੱਥੇ ਖੜੀ ਬੇਫਿਕਰੀ ਹੈ, ਸਭ ਤੋਂ ਵੱਡੀ ਤਾਂ ਇਹੀ ਬੇਫਿਕਰੀ ਹੈ।
ਹੂੰ ਜਿਵੇਂ ਮਸ਼ੀਨਰੀ ਸਾਰੀ ਇੱਥੇ ਖੜੀ ਰਹਿੰਦੀ ਹੈ, ਕੋਈ ਇਹ ਨਹੀਂ ਕੋਈ ਚੋਰੀ ਦਾ ਡਰ ਕੁਛ ਨਹੀਂ ਹੈ ਨਾ। ਹਾਂ ਹਾਂ, ਇਹ ਵੀ ਗੱਲ। ਹਾਂ, ਜਿਵੇਂ ਕਹਿ ਦਈਏ ਸਤਨਾਮ, ਹੁਣ
ਹਾਂਜੀ,
ਹਾਂਜੀ,
ਅੱਗੇ ਫਿਊਚਰ ਦੇ ਵਿੱਚ ਇਸ ਤੋਂ ਜ਼ਿਆਦਾ ਹੋਰ ਕੀ ਹੋ ਸਕਦਾ ਵਧੀਆ ਜੇ ਆਪਾਂ ਕਰ ਸਕੀਏ ਤਾਂ?
ਬਸ ਪਰਮਾਤਮਾ ਦਾ ਬਹੁਤ ਕੁਝ ਦਿੱਤਾ ਵਿਆ ਵੀ ਬਸ ਮਿਹਨਤ 'ਚ ਲੱਗੇ ਆ, ਮਿਹਨਤ ਕਰਾਂਗੇ ਤਾਂ ਅੱਗੇ ਜਿੰਨਾ ਮਰਜ਼ੀ ਆਪਾਂ ਜਾ ਸਕਦੇ ਹਾਂ, ਮਿਹਨਤ ਨਾਲ ਹੀ ਸਭ।
ਹੂੰ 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 ਤੁਹਾਡੇ ਫਾਦਰ ਦਾ ਕੀ ਨਾਮ ਹੈ?
ਸੁਖਦੇਵ ਸਿੰਘ ਜੀ, ਉਹ ਰਾਜਗੀਰੀ ਦਾ ਕੰਮ ਕਰਦੇ, ਮਿਸਤਰੀ ਦਾ ਜੀ।
ਸੁਖਦੇਵ ਸਿੰਘ ਜੀ। ਉਹ ਕੀ ਕਰਦੇ ਨੇ? ਮਤਲਬ ਉਹ ਹੁਣ ਵੀ ਕਰਦੇ ਨੇ?
ਹਾਂਜੀ ਕਰਦੇ।
ਹੂੰ
ਨਹੀਂ, ਉਹਨਾਂ ਨੂੰ ਬਥੇਰਾ ਜ਼ੋਰ ਲਾਈਦਾ ਵੀ ਤੁਸੀਂ ਕੰਮ ਬੰਦ ਕਰ ਦਿਓ, ਕਹਿ ਦਿੰਦੇ ਹਾਂਜੀ, ਤੇ ਉਹ ਕਹਿ ਦਿੰਦੇ ਕੋਈ ਗੱਲ ਨਹੀਂ।
ਨਹੀਂ ਚਲੋ, ਮਿਹਨਤ ਮਜ਼ਦੂਰੀ ਹੈ, ਮਿਹਨਤ ਮਿਹਨਤ ਦੇ ਨਾਲ ਜੇ ਉਹਨਾਂ ਨੇ ਇੰਨੀਆਂ ਮਿਹਨਤਾਂ ਕੀਤੀਆਂ ਤਾਂ ਤੁਹਾਨੂੰ ਵਿਦੇਸ਼ ਭੇਜਿਆ।
ਹਾਂਜੀ, ਮਿਹਨਤ, ਹਾਂਜੀ
ਜੇ ਉਹਨਾਂ ਨੇ ਵਿਦੇਸ਼ ਭੇਜਿਆ ਸੀ ਤਾਂ ਅੱਜ ਤੁਸੀਂ ਵਿਦੇਸ਼ ਤੋਂ ਆ ਕੇ ਵਧੀਆ ਕਾਰੋਬਾਰ ਚਲਾ ਲਿਆ।
ਹਾਂਜੀ ਹਾਂਜੀ,
ਜੇ ਉਹਨਾਂ ਨੇ ਮਿਹਨਤ ਇੱਥੇ ਨਾ ਕੀਤੀ ਹੁੰਦੀ ਹੈ ਨਾ, ਹਨਾ, ਜੇ ਇੱਥੇ ਮਿਹਨਤ ਉਹ ਨਾ ਕਰਦੇ, ਹੋ ਸਕਦਾ ਅੱਜ ਆਪਾਂ ਇਹ ਮੁਕਾਮ ਤੇ ਨਾ ਹੁੰਦੇ।
ਸਪੋਰਟ ਪੂਰੀ ਆਪਾਂ ਨੂੰ ਜੀ। ਹਾਂਜੀ, ਨਹੀਂ ਹੁੰਦੇ, ਸਹੀ ਗੱਲ।
ਜੋ ਜੋ ਕੋਈ ਵੀ ਬੱਚਾ ਜਦੋਂ ਕਿਸੇ ਮੁਕਾਮ ਤੇ ਪਹੁੰਚਦਾ ਤਾਂ ਉਹਦੇ ਪਿੱਛੇ ਆਪਦੇ ਪਰਿਵਾਰ ਦਾ, ਆਪਦੇ ਮਾਂ ਪਿਓ ਦਾ ਹੱਥ ਵੱਡਾ ਹੁੰਦਾ
ਜ਼ਰੂਰ।
ਹਾਂਜੀ ਹਾਂਜੀ।
ਹੁੰਦਾ ਨਾ। ਹਾਂ, ਤੁਹਾਡੇ ਫਾਦਰ ਦਾ ਕੀ ਨਾਮ?
ਮੇਰੇ ਫਾਦਰ ਨਾਮ ਰਾਮ ਕੁਮਾਰ ਹੈ ਜੀ।
ਰਾਮ ਕੌਰ ਬਾਬਾ ਜੀ। ਹੂੰ ਹੁਣ ਹੂੰ ਫ੍ਰੀ ਹੈ, ਠੀਕ ਹੈ।
ਹਾਂਜੀ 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 ਹਾਂਜੀ। ਤੇ ਫਿਲਹਾਲ ਤਾਂ ਫ੍ਰੀ ਹੈ ਜੀ ਹੁਣ ਤਾਂ ਜੀ। ਹਾਂਜੀ ਹਾਂਜੀ।
ਉਹ ਫਿਰ ਗੇੜਾ ਗੂੜਾ ਮਾਰਨ ਆਉਂਦੇ ਕਿ ਨਹੀਂ?
ਗੇੜਾ ਕੱਢ ਜਾਂਦੇ, ਸ਼ੌਂਕ ਦਾ ਗੇੜਾ ਹੀ ਮਾਰਦੇ ਕਿਤੇ, ਚਾਹ ਪਾਣੀ ਬਸ ਫੜਾ ਕੇ।
ਹਾਂ ਹਾਂ, ਸ਼ੌਂਕੀਆ ਗੇੜਾ ਮਾਰਦੇ ਹੋਣਗੇ ਵੀ ਸਾਡੇ ਜਵਾਕ ਕੰਮ ਕਰਦੇ ਆ। ਹੌਸਲਾ ਮਾਂ ਪਿਓ ਨੂੰ ਹੌਸਲਾ ਬੜਾ ਵੱਡਾ ਹੁੰਦਾ।
ਹਾਂਜੀ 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 ਹਾਂਜੀ, ਚਾਹ ਪਾਣੀ ਫੜਾ ਜਾਂਦੇ ਆ ਕੇ ਗੇੜਾ।
ਹਾਂ, ਕਿਉਂਕਿ ਮਾਪਿਆਂ ਨੂੰ ਅਜਿਹੇ ਨੌਜਵਾਨਾਂ ਦਾ ਜਿਹੜਾ ਹੌਸਲਾ ਬਹੁਤ ਵੱਡਾ ਹੁੰਦਾ। ਇੱਕ ਉਹ ਵੀ ਮਾਂ ਪਿਓ ਆ ਜਿਨ੍ਹਾਂ ਦੇ ਨੌਜਵਾਨ ਅੱਜ ਸੜਕਾਂ ਤੇ ਰੁਲਦੇ ਫਿਰਦੇ ਨੇ, ਨਸ਼ਿਆਂ ਦੇ ਵਿੱਚ ਵੜ ਗਏ ਨੇ, ਮਾੜੀ ਸੰਗਤ ਦਾ ਉਹ ਜਿਹੜਾ ਉਹਨਾਂ ਨੇ ਸਾਥ ਕਰ ਲਿਆ ਹੈਗਾ। ਉਹ ਅਜਿਹੇ ਮਾਂ ਪਿਓ ਵੀ ਆ ਜਿਹੜੇ ਹਰ ਰੋਜ਼ ਆਪਣੇ ਮਾਂ ਪੁੱਤ ਦੀ ਉਡੀਕ ਕਰਦੇ ਆ ਕਿ ਉਹ ਅੱਜ ਸ਼ਾਮ ਨੂੰ ਘਰੇ ਆਵੇਗਾ ਕਿ ਨਹੀਂ ਆਵੇਗਾ। ਇੱਕ ਅਜਿਹੇ ਪੁੱਤ ਵੀ ਆ ਜਿਨ੍ਹਾਂ ਨੇ ਆਪਦੇ ਮਾਂ ਪਿਓ ਦਾ ਨਾਮ ਰੋਸ਼ਨ ਕੀਤਾ, ਉਹ ਆ ਪਿੰਡ ਲੋਹਾਰੇ ਦੀ ਧਰਤੀ ਦੇ ਜੰਪਲ ਬਾਬਾ ਜੀ ਤੇ ਸਤਨਾਮ। ਇਹਨਾਂ ਨੇ ਆਪਦੇ ਹੀ ਇੱਥੋਂ ਪਿੰਡ ਦੀ ਧਰਤੀ ਤੋਂ ਸਫ਼ਰ ਜਿਹੜਾ ਸ਼ੁਰੂ ਕੀਤਾ ਕਾਰੋਬਾਰ ਦਾ। ਅੱਜ ਪ੍ਰਮਾਤਮਾ ਦੀ ਕਿਰਪਾ ਦੇ ਨਾਲ ਉਸ ਨੂੰ ਕਾਫੀ ਲੰਮੀਆਂ ਜਿਹੜੀਆਂ ਛਲਾਂਗਾਂ ਇਹਨਾਂ ਨੇ ਜਿਹੜੀਆਂ ਪਲਾਂਘਾਂ ਜਿਹੜੀਆਂ ਪੱਟੀਆਂ ਸੀ, ਉਹਨਾਂ ਨੂੰ ਪ੍ਰਮਾਤਮਾ ਬੂਰ ਦੇ ਰਿਹਾ। ਔਰ ਅਸੀਂ ਪ੍ਰਮਾਤਮਾ ਅੱਗੇ ਅਰਦਾਸ ਵੀ ਕਰਦੇ ਹਾਂ ਕਿ ਇਸ ਤੋਂ ਵੀ ਜਿਹੜਾ ਵਧੀਆ ਇਹਨਾਂ ਨੂੰ ਹੋਰ ਜਿਹੜਾ ਇਹਨਾਂ ਦੇ ਮਨ ਦੇ ਵਿੱਚ ਸੁਪਨਾ, ਪ੍ਰਮਾਤਮਾ ਹਰ ਇੱਕ ਸੁਪਨਾ ਇਹਨਾਂ ਦਾ ਪੂਰਾ ਕਰੇ। ਜਿਵੇਂ ਇਹਨਾਂ ਨੇ ਕਿਹਾ ਕਿ ਸਾਡਾ ਜਿਹੜੀ ਪਲੈਨਿੰਗ ਚੱਲ ਰਹੀ ਹੈ ਦੋ ਤਿੰਨ ਮਹੀਨੇ ਦੇ ਵਿੱਚ, ਉਹ ਵੀ ਜਲਦੀ ਪ੍ਰਮਾਤਮਾ ਇਹਨਾਂ ਦੀ ਪੂਰੀ ਕਰੂਗਾ। ਅਕਸਰ ਜਾਂਦੇ ਹੋਏ ਆਪਾਂ ਇੱਕ ਗੱਲ ਕਵਾਂਗੇ ਕਿ ਜਿਵੇਂ ਮੈਂ ਗੱਲ ਕੀਤੀ ਕਿ ਨੌਜਵਾਨ ਜਿਹੜੇ ਨਸ਼ਿਆਂ ਦੀ ਦਲਦਲ ਵਿੱਚ ਧੁੱਸ ਧੁੱਸ ਗਏ ਨੇ ਪੂਰੀ ਤਰ੍ਹਾਂ, ਮਾਪਿਆਂ ਦਾ ਉਹਨਾਂ ਦਾ ਬਹੁਤ ਮੰਦਾ ਹਾਲ ਆ, ਕਿਉਂਕਿ ਮਾਪਿਆਂ ਨੂੰ ਇਹ ਨਹੀਂ ਪਤਾ ਹੁੰਦਾ ਕਿ ਸਵੇਰ ਨੂੰ ਗਿਆ ਸਾਡਾ ਬੱਚਾ ਘਰੇ ਆਵੇ ਕਿ ਨਹੀਂ ਆ।
ਹਾਂਜੀ।
ਅਜਿਹੇ ਨੌਜਵਾਨ ਵੀ ਆ ਜਿਹੜੇ ਮਾਪਿਆਂ ਦੇ ਇਕੱਲੇ ਇਕੱਲੇ ਪੁੱਤ ਸੀ, ਜਿਨ੍ਹਾਂ ਦੀ ਉਮਰ ਲਿਹਾਜ਼ਾ ਸਤਾਰਾਂ ਤੋਂ ਸੋਲਾਂ ਸਾਲ ਦੀ ਸੀ, ਉਹ ਵੀ ਇਸ ਸੰਸਾਰ ਤੋਂ ਚਲੇ ਗਏ। ਨੌਜਵਾਨਾਂ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ ਆਪਾਂ?
ਸੰਦੇਸ਼ ਤਾਂ ਇਹੀ ਹੈ ਜੀ, ਨਸ਼ੇ ਦਾ ਤਕਰੀਬਨ ਇਹ ਤਾਂ ਮਾੜੇ ਮਾੜੇ ਆਪਾਂ ਨੂੰ ਹਰੇਕ ਨੂੰ ਹੀ ਪਤਾ ਜੀ, ਪਰ ਇਹਨੂੰ ਛੱਡ ਕੇ ਜੇ ਆਪਾਂ ਕੰਮ ਲਈ ਧਿਆਨ ਕਰਾਂਗੇ ਤੇ ਨਸ਼ੇ ਤੋਂ ਆਪਣੇ ਆਪ ਹੀ ਧਿਆਨ ਟੁੱਟਦਾ ਵਾ।
ਹੂੰ ਹੂੰ ਹੂੰ
ਜੇ ਆਪਾਂ ਮੰਨ ਲਓ ਕਿ ਨਸ਼ੇ ਨੂੰ ਪਹਿਲ ਦੇਣੀ ਆ, ਫਿਰ ਤਾਂ ਜੀ ਤੁਹਾਨੂੰ ਪਤਾ ਹੀ ਐਂਡ ਉਹਦਾ ਕੀ ਆ, ਮੌਤ ਹੀ ਆ।
ਹੂੰ ਹੂੰ
ਬਾਕੀ ਐਡੀ ਕੁ ਕਿਰਪਾ ਮਹਾਰਾਜ ਦੀ ਵੀ ਚਲੋ ਹਜੇ ਨਸ਼ੇ ਪੱਤੇ ਤੋਂ ਅਸੀਂ ਦੂਰ ਆ ਤਕਰੀਬਨ।
ਦੂਰ ਆ, ਨਹੀਂ ਉਹ ਤਾਂ ਪਤਾ ਲੱਗ ਜਾਂਦਾ ਬੰਦਾ।
ਹਾਂਜੀ ਹਾਂਜੀ ਮਿਹਨਤ ਕਰੀ ਜਾਂਦੇ ਆ ਜੀ, ਮਿਹਨਤ ਦਾ ਫਲ ਮਿਲੀ ਜਾਂਦਾ ਜੀ।
ਹਾਂ। ਹੂੰ ਹੂੰ ਹੂੰ
ਬਸ ਸਭ ਤੋਂ ਵੱਡੀ ਗੱਲ ਇਹ ਹੈ, ਮਾੜਾ ਨਾ ਕਰੋ ਕਿਸੇ ਦੇ, ਚੰਗਾ ਕਰੋਗੇ ਤਾਂ ਚੰਗਾ ਮਿਲੂ।
ਹੂੰ ਹੂੰ ਸਤਨਾਮ, ਕਿਵੇਂ ਲੱਗਦਾ, ਕਿਵੇਂ ਦੇਖਣਾ ਚਾਹੀਦਾ ਕਿ ਜਿਵੇਂ ਨੌਜਵਾਨ ਹੁਣ ਤੁਹਾਡਾ ਤੁਹਾਡੀ ਕੀ ਰਾਏ?
ਹਾਂਜੀ।
ਤਕਰੀਬਨ ਰਹਿ ਤਾਂ ਸੇਮ ਹੀ ਹੈ ਜੀ, ਨਸ਼ੇ ਤਾਂ ਗਲਤ ਹੀ ਗਲਤ ਹੈ।
ਹਾਂ। ਹੂੰ
ਠੀਕ ਹੈ ਜੀ, ਕੰਮ ਲਈ ਧਿਆਨ ਹੋਊਗਾ ਤੇ ਨਸ਼ਿਆਂ ਲਈ ਆਪਣੇ ਧਿਆਨ ਜਾਂਦਾ ਜੀ।
ਹੂੰ ਜਦੋਂ ਸਾਰਾ ਦਿਨ ਕੰਮ 'ਚ ਬਿਜ਼ੀ ਰਵਾਂਗੇ।
ਕੰਮ 'ਚ ਹਾਂਜੀ।
ਹੂੰ
ਬਸ ਮੇਰੀ ਤਾਂ ਇਹੀ ਰਾਏ ਆ ਵੀ ਜ਼ਿੰਦਗੀ ਬਣਾਉਣ ਦਾ ਆਪਦੇ ਹੱਥ ਵਿੱਚ ਹੀ ਹੈ ਸਭ ਕੁਝ।
ਹੂੰ ਹੂੰ ਅੱਛਾ, ਮਤਲਬ ਕਿ ਮਿਹਨਤ ਕਰਨੀ ਚਾਹੀਦੀ ਆ।
ਹਾਂਜੀ। ਮਿਹਨਤ ਕਰਨੀ ਚਾਹੀਦੀ।
ਜੇ ਤੁਸੀਂ ਮਿਹਨਤ ਕੀਤੀ ਸੀ ਤਾਂ ਅੱਜ ਇਸ ਮੁਕਾਮ ਤੇ ਪਹੁੰਚੇ ਹੋ, ਕਿਉਂਕਿ ਸਵੇਰ ਤੋਂ ਆਉਣਾ, ਤੁਸੀਂ ਸ਼ਾਮ ਨੂੰ ਘਰੇ ਜਾਣਾ, ਥੱਕੇ ਹੰਬੇ ਆਉਣਾ, ਜਾ ਕੇ ਆ ਪਰਿਵਾਰ ਦੇ ਨਾਲ ਗੱਲਬਾਤ ਕੀਤੀ, ਰੋਟੀ ਪਾਣੀ ਖਾਧਾ, ਆਪਦਾ ਪੈ ਗਏ।
ਹਾਂਜੀ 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 ਹਾਂਜੀ
ਜੇ ਵਿਹਲੇ ਆ ਤਾਂ ਫਿਰ ਘਰੋਂ ਬਾਹਰ ਗੇੜਾ ਕੱਢਾਂਗੇ, ਹੈਨਾ?
ਸਹੀ ਗੱਲ ਹੈ, ਮਿਹਨਤ ਜ਼ਰੂਰੀ।
ਮਿਹਨਤ ਜ਼ਰੂਰੀ ਆ। ਹੂੰ ਬਾਬਾ ਜੀ, ਜੇ ਅੱਜ ਦੇ ਸਮੇਂ ਦੀ ਹੁਣ ਗੱਲ ਕਰ ਲਈਏ, ਤੁਹਾਡੇ ਨਾਲ ਕਿੰਨੇ ਨੌਜਵਾਨ ਕੰਮ ਕਰਦੇ ਆ?
ਸਾਡੇ ਨਾਲ ਤਕਰੀਬਨ ਪੰਜ ਨਵਾਂ ਕੰਮ ਕਰ ਰਹੇ ਮੁੰਡੇ ਜੀ ਹੁਣ।
ਮੁੰਡੇ ਮੁੰਡੇ ਪੰਜ ਕਰਦੇ ਆ।
ਹਾਂਜੀ ਹਾਂਜੀ, ਤਿੰਨ ਟਰੈਕਟਰ ਦੇ ਡਰਾਈਵਰ ਆ ਜੀ, ਦੋ ਮਸ਼ੀਨਾਂ ਤੇ।
ਹੂੰ ਹੂੰ
ਤੇ ਵਧੀਆ ਆਪਦਾ ਰੁਜ਼ਗਾਰ ਵੀ ਉਹਨਾਂ ਨੂੰ, ਤੇ ਅਸੀਂ ਵੀ ਆਪਦਾ ਰੁਜ਼ਗਾਰ ਉਹਨਾਂ ਦੇ ਸਿਰ ਤੇ ਹੀ ਚਲਾਉਂਦੇ ਜੀ ਕੁਛ ਰਲ ਮਿਲ ਕੇ।
ਹੂੰ ਉਹਨਾਂ ਦੇ ਸਿਰ ਤੇ ਰਲ ਮਿਲ ਕੇ, ਰਲ ਮਿਲ ਕੇ ਜਿਹੜਾ ਕਾਰੋਬਾਰ ਕੋਈ ਵੀ ਰਲ ਮਿਲ।
ਹਾਂਜੀ ਹਾਂਜੀ। ਜੇ ਉਹਨਾਂ ਨੂੰ ਮੰਨ ਲਓ ਕਿ ਰੁਜ਼ਗਾਰ, ਜੇ ਉਹਨਾਂ ਨੂੰ ਉਹ ਕੰਮ ਕਰ ਰਹੇ ਤੇ ਸਾਨੂੰ ਬਚ ਰਿਹਾ ਕੁਛ, ਬਣ ਰਿਹਾ ਵਾ, ਤੇ ਜੇ ਅਸੀਂ ਉਹਨਾਂ ਨੂੰ ਕੰਮ ਦਿੱਤਾ ਵਾ ਤਾਂ ਉਹ ਕਰ ਰਹੇ ਆ।
ਹੂੰ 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 ਬਿਲਕੁਲ, ਹਾਂ, ਉਹਨਾਂ ਨੂੰ ਦੇਦਾ।
ਸਭ ਤੋਂ ਵੱਡੀ ਗੱਲ ਤਾਂ ਇਹ ਹੈ ਨਾ ਵੀ ਸਾਨੂੰ ਮਹਾਰਾਜ ਨੇ ਦਿੱਤਾ ਸੀ ਉਹਨਾਂ ਨੂੰ ਵੀ ਦੇ। ਹਾਂਜੀ।
ਕਹਿੰਦਾ ਭਾਵ ਵੀ ਜਿਵੇਂ ਵਿਦੇਸ਼ ਦੇ ਵਿੱਚ ਪੈਂਤੀ ਚਾਲੀ ਲੱਖ ਲਾ ਕੇ ਜਾਂਦੇ ਆ, ਉੱਥੇ ਅਸੀਂ ਕਰਜ਼ਾਈ ਹੋ ਜਾਂਦਾ ਮਗਰ ਪਰਿਵਾਰ।
ਕਰਜ਼ਾ, ਹਾਂਜੀ ਹਾਂਜੀ, ਸਾਰੇ
ਇੱਥੇ ਪੈਂਤੀ ਚਾਲੀ ਲੱਖ ਲਾ ਲਈਏ ਤਾਂ ਪੰਜ ਬੰਦੇ ਨੂੰ ਹੋਰ ਕਾਰੋਬਾਰ ਦੇ ਸਕਦੇ ਆ।
ਰੁਜ਼ਗਾਰ ਦੇ ਸਕਦੇ ਜੀ ਆਪਾਂ।
ਯਾਰ ਨੌਜਵਾਨਾਂ ਦਾ ਫਿਰ ਕਿਉਂ ਅੱਜ ਕੱਲ੍ਹ ਵਿਦੇਸ਼ਾਂ ਵੱਲ ਨੂੰ ਭੱਜ ਰਹੇ ਆ? ਫਿਰ ਉਹਨਾਂ ਨੂੰ ਸੋਚਣਾ ਚਾਹੀਦਾ, ਅਜਿਹੇ ਨੌਜਵਾਨਾਂ ਤੋਂ ਪ੍ਰੇਰਿਤ ਹੋਣਾ ਚਾਹੀਦਾ ਕਿ ਯਾਰ ਪੈਂਤੀ ਚਾਲੀ ਲੱਖ ਰੁਪਈਆ ਲਾਇਆ ਸੀ, ਠੀਕ ਹੈ, ਤੇ ਫਿਰ ਪੈਂਤੀ ਚਾਲੀ ਲੱਖ ਲਾ ਕੇ ਵੀ ਮਗਰ ਹੋਰ ਭੇਜਣੇ ਪੈਂਦੇ ਆ, ਕਿਉਂਕਿ ਉੱਥੇ ਗੁਜ਼ਾਰਾ ਨਹੀਂ।
ਭੇਜਣੇ ਪੈਂਦੇ।
ਹੁਣ ਵਿਦੇਸ਼ਾਂ ਦੀ ਧਰਤੀ ਤੇ ਉਹ ਗੱਲਾਂ ਨਹੀਂ ਰਹਿ ਗਈਆਂ, ਕਿਉਂਕਿ ਜਿਹੜੇ ਪੁਰਾਣੇ ਗਏ ਉਹਨਾਂ ਦਾ ਕਾਰੋਬਾਰ ਠੀਕ ਹੈ, ਸੈੱਟ ਆ, ਉਹਨਾਂ ਦੇ ਆਪਦੇ ਘਰ-ਬਾਰ ਹੈਗੇ ਆ, ਸਾਰਾ ਕੁਝ ਆਪਦਾ। ਜਿਹੜਾ ਇੱਥੋਂ ਨਵਾਂ ਹੁਣ ਅੱਜ ਦੀ ਡੇਟ 'ਚ ਜਾਂਦਾ, ਉਹਦੇ ਲਈ ਬੜੀਆਂ ਮੁਸ਼ਕਲਾਂ, ਚਾਹੇ ਉਹ ਲੜਕਾ ਚਾਹੇ ਉਹ ਲੜਕੀ ਆ। ਅਸੀਂ ਆਪਦੇ ਚੈਨਲ ਦੇ ਮਾਧਿਅਮ ਨਾਲ ਇਹੀ ਬੇਨਤੀ ਕਰਦੇ ਹਾਂ ਕਿ ਜਿੰਨੇ ਵੀ ਪਰਿਵਾਰ ਆ, ਉਹ ਜਿਹੜੇ ਨੌਜਵਾਨ ਆ ਵਿਦੇਸ਼ਾਂ ਦੀ ਧਰਤੀ ਵੱਲ ਭੱਜ ਰਹੇ ਆ, ਉਹ ਆਪਦੇ ਹੀ ਇੱਥੇ ਛੋਟਾ ਮੋਟਾ ਕਾਰੋਬਾਰ ਜ਼ਰੂਰ ਸ਼ੁਰੂ ਕਰਨ, ਚਾਹੇ ਉਹ ਦੋ ਚਾਰ ਲੱਖ ਲਾ ਕੇ, ਜੇ ਪੈਂਤੀ ਲੱਖ ਲਾਉਣੇ ਤਾਂ ਤੁਸੀਂ ਉਤਲਾ ਤੀਹ ਸਾਂਭ ਲਓ ਯਾਰ, ਪੰਜ ਲੱਖ ਰੁਪਈਆ ਹੀ ਲਾ ਲਓ। ਪੰਜ ਲੱਖ ਰੁਪਈਆ ਲਾ ਕੇ ਆਪਦਾ ਕੋਈ ਕਾਰੋਬਾਰ ਸ਼ੁਰੂ ਕਰ ਲਓ, ਦੋ ਚਾਰ ਹੋਰ ਨੌਜਵਾਨਾਂ ਨੂੰ ਕਾਰੋਬਾਰ ਦੇਵਾਂਗੇ। ਸੋ ਸਤਨਾਮ, ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਅੱਜ ਸਮਾਂ ਕੱਢਿਆ ਔਰ ਜਿਹੜਾ ਨੌਜਵਾਨਾਂ ਦੇ ਲਈ ਇੱਕ ਤੁਸੀਂ ਪ੍ਰੇਰਣਾ ਸਰੋਤ ਵੀ ਹੋ, ਆਪਦਾ ਕਾਰੋਬਾਰ ਕੀਤਾ ਪੰਜਾਬ ਦੀ ਧਰਤੀ ਤੇ ਆ ਕੇ, ਹਨਾ।
ਤੁਹਾਡਾ ਵੀ ਬਹੁਤ ਵਧੀਆ ਜੀ। ਹਾਂਜੀ ਹਾਂਜੀ,
ਬਹੁਤ ਬਹੁਤ ਧੰਨਵਾਦ, ਤੁਸੀਂ ਸਮਾਂ ਕੱਢਿਆ।
ਬਹੁਤ ਬਹੁਤ ਧੰਨਵਾਦ।
ਬਾਬਾ ਜੀ ਤੁਹਾਡਾ ਵੀ।
ਤੁਹਾਡਾ ਤੁਹਾਡਾ ਸਾਰੀ ਟੀਮ ਦਾ ਧੰਨਵਾਦ ਜੀ news punjab di ਦਾ, ਤੇ ਜੋ ਸਾਨੂੰ ਤੁਸੀਂ ਟਾਈਮ ਕੱਢ ਕੇ ਸਾਡਾ ਇੰਨਾ ਇੰਨੀਆਂ ਗੱਲਾਂ ਸੁਣੀਆਂ ਤੇ ਲੋਕਾਂ ਦੇ ਸਾਹਮਣੇ ਸੁਣਾ ਪੱਖ ਰੱਖੋਗੇ।
ਹੂੰ ਹਾਂ, ਨਹੀਂ, ਜਿਹੜਾ ਬੰਦਾ ਮਿਹਨਤ ਕਰਦਾ, ਸਾਡਾ ਸਾਡਾ ਜਿਹੜਾ ਫਰਜ਼ ਇਹ ਹੈ ਕਿ ਜਿਹੜਾ ਬੰਦਾ ਮਿਹਨਤ ਕਰਦਾ ਉਹਦਾ ਹੌਸਲਾ ਅਫਜ਼ਾਈ, ਇਹ ਹੌਸਲਾ ਅਫਜ਼ਾਈ ਹੈ।
ਹਾਂਜੀ ਹਾਂਜੀ ਹਾਂਜੀ
ਤੁਹਾਨੂੰ ਵੇਖ ਕੇ ਹੋ ਸਕਦਾ ਪਿੰਡ ਚੋਂ ਦੋ ਨੌਜਵਾਨ ਕੋਈ ਹੋਰ ਉੱਠ ਖੜਨ, ਹੈਨਾ।
ਹਾਂਜੀ ਹਾਂਜੀ ਹਾਂਜੀ।
ਤੁਹਾਡਾ ਬਹੁਤ ਧੰਨਵਾਦ ਆ, ਤੁਸੀਂ ਜਿਹੜਾ ਮਿਹਨਤ ਆਪਦੀ ਕੀਤੀ ਅੱਜ ਇਸ ਮੁਕਾਮ ਤੇ ਪਹੁੰਚੋ। ਪਰਮਾਤਮਾ ਕਰੇ ਕਿ ਤੁਹਾਨੂੰ ਹੋਰ ਬਹੁਤ ਸਾਰੀਆਂ ਬੁਲੰਦੀਆਂ ਨੂੰ ਤੁਸੀਂ ਛੂਹੋ ਤੇ ਆਪਣੇ ਮਾਪਿਆਂ ਦਾ ਨਾਮ ਰੋਸ਼ਨ ਕਰੋ। ਬਹੁਤ ਬਹੁਤ ਧੰਨਵਾਦ।
ਮਿਹਰਬਾਨੀ ਜੀ, thank you.
ਸੋ ਜੁੜੇ ਰਹੋ ਤੁਸੀਂ news punjab di ਚੈਨਲ ਦੇ ਨਾਲ। ਇਸ ਤਰ੍ਹਾਂ ਦੀ ਜਿਹੜੀ ਨੌਜਵਾਨ ਇੱਕ ਮਿਸਾਲ ਆ, ਹੋਰਨਾਂ ਪਿੰਡਾਂ ਦੇ ਵਿੱਚ ਵੀ ਅਜਿਹੇ ਨੌਜਵਾਨ ਹੋਣਗੇ, ਜੇਕਰ ਉਹ ਵੀ ਸਾਡੇ ਨਾਲ ਸੰਪਰਕ ਕਰਨਾ ਚਾਹੁੰਦੇ ਨੇ, ਵਿਦੇਸ਼ ਦੀ ਧਰਤੀ ਤੋਂ ਆਪਦਾ ਉੱਥੋਂ ਕੰਮਕਾਰ ਛੱਡ ਕੇ ਇੱਥੇ ਪੰਜਾਬ ਦੇ ਵਿੱਚ ਆ ਕੇ ਆਪਦਾ ਕੰਮਕਾਰ ਸ਼ੁਰੂ ਕੀਤਾ, ਉਹ ਵੀ ਨੌਜਵਾਨ ਸਾਡੇ ਨਾਲ ਜ਼ਰੂਰ ਸੰਪਰਕ ਕਰਨ। ਅਜਿਹੇ ਨੌਜਵਾਨਾਂ ਨੂੰ ਅੱਜ ਅਜਿਹੇ ਨੌਜਵਾਨਾਂ ਦੀ ਸਾਡੇ ਦੇਸ਼ ਨੂੰ ਅੱਜ ਲੋੜ ਆ, ਕਿਉਂਕਿ ਉਹਨਾਂ ਦੇ ਉਹਨਾਂ ਤੋਂ ਮੋਟੀਵੇਟ ਹੋ ਕੇ ਹੀ ਜਿਹੜੇ ਸਾਡੇ ਪੰਜਾਬ ਦੇ ਵਿੱਚ, ਸਾਡੇ ਦੇਸ਼ ਦੇ ਵਿੱਚ ਨੌਜਵਾਨ ਆ ਜਾਂ ਮੁੰਡਾ ਚਾਹੇ ਉਹ ਕੁੜੀ ਆ, ਇੱਥੇ ਰਹਿ ਕੇ ਹੀ ਉਹ ਆਪਦਾ ਕਾਰੋਬਾਰ ਸ਼ੁਰੂ ਕਰਨ। ਸੋ ਬਹੁਤ ਬਹੁਤ ਧੰਨਵਾਦ, ਜੁੜੇ ਰਹੋ ਤੁਸੀਂ news punjab di ਚੈਨਲ ਦੇ ਨਾਲ। ਮੇਰੇ ਨਾਲ ਕੈਮਰੇ ਤੇ ਗੁਰਪ੍ਰਸਾਦ ਸਿੱਧੂ ਆ ਤੇ ਪ੍ਰਭਜੋਤ ਖੜਾ ਹੈਗਾ, ਇਹਨਾਂ ਦਾ ਬਹੁਤ ਵੱਡਾ ਸਹਿਯੋਗ ਆ। ਇਹਨਾਂ ਦੇ ਸਹਿਯੋਗ ਦੇ ਨਾਲ ਹੀ ਅਜਿਹੀਆਂ ਸਟੋਰੀਆਂ ਅਸੀਂ ਤੁਹਾਡੇ ਰੂਬਰੂ ਕਰਦੇ ਹਾਂ। ਸੋ ਜੁੜੇ ਰਹੋ ਤੁਸੀਂ news punjab di ਚੈਨਲ ਦੇ ਨਾਲ। ਚੈਨਲ ਤੇ ਨਵੇਂ ਆ ਤਾਂ ਚੈਨਲ ਨੂੰ ਸਬਸਕ੍ਰਾਈਬ ਤੇ ਫੋਲੋ ਜ਼ਰੂਰ ਕਰ ਲਿਓ। ਬਹੁਤ ਬਹੁਤ ਧੰਨਵਾਦ।